ਇੱਕ ਸੌ ਤਿੰਨ ਸਾਲ ਪੁਰਾਣੀ ਕਿਤਾਬ, ਇਹੋ ਜਿਹੇ ਕੀ ਹੈ ਇਸ ਕਿਤਾਬ ਦੇ ਵਿੱਚ ਕਿ ਲੋਕਾਂ ਵੱਲੋਂ ਅੱਜ ਵੀ ਇਹ ਇੰਨੀ ਜ਼ਿਆਦਾ ਪੜ੍ਹੀ ਜਾਂਦੀ ਆ?
ਹੂੰ।
Siddhartha ਨਾਮ ਦੀ ਇਹ ਕਿਤਾਬ ਜਿਹੜੀ HermannHesse ਦੁਆਰਾ ਲਿਖੀ ਗਈ ਆ।
ਹਾਂਜੀ।
ਮੈਂ ਤੁਹਾਨੂੰ ਦੱਸਦਾ ਕਿ ਮੈਂ ਇਸ ਕਿਤਾਬ ਨੂੰ ਕਿਵੇਂ ਪੜ੍ਹਿਆ।
ਹੂੰ।
ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਆ ਉਹ ਕਿਤਾਬਾਂ ਪੜ੍ਹਦੇ ਆ।
ਬਿਲਕੁਲ।
ਇਹ ਚੀਜ਼ ਮੈਂ ਵੀ ਸੁਣੀ, ਮੈਂ ਸੋਚਿਆ ਕਿਉਂ ਨਾ ਫਿਰ ਕਿਤਾਬਾਂ ਪੜ੍ਹੀਆਂ ਜਾਣ।
ਹੂੰ। ਹਾਂਜੀ।
ਮੈਂ ਕਿਤਾਬਾਂ ਬਾਰੇ ਸਰਚ ਕਰਨ ਲੱਗਾ ਤੇ ਕਿਤਾਬਾਂ ਥੋੜ੍ਹੀਆਂ ਔਖੀਆਂ ਲੱਗਣ ਲੱਗੀਆਂ ਮੈਨੂੰ।
ਹੂੰ ਹੂੰ ਹੂੰ।
ਫਿਰ ਮੈਂ ਸਰਚ ਕੀਤਾ ਕਿ ਦਸ ਸਭ ਤੋਂ ਸੌਖੀਆਂ ਕਿਤਾਬਾਂ ਕਿਹੜੀਆਂ ਨੇ।
ਹੂੰ।
ਇਹ ਕਿਤਾਬ ਉਹਨਾਂ ਵਿੱਚੋਂ ਇੱਕ ਮਿਲੀ ਮੈਨੂੰ, ਜਿਹੜੀ ਕਿ ਇੱਕ ਛੋਟੀ ਕਿਤਾਬ ਸਿੰਪਲ ਭਾਸ਼ਾ ਵਿੱਚ ਲਿਖੀ ਹੋਈ, ਜਿਹਨੂੰ ਪੜ੍ਹਨ ਲੱਗਿਆ ਮੈਨੂੰ ਬਹੁਤੀਆਂ ਮੁਸ਼ਕਲਾਂ ਆਈਆਂ ਨਹੀਂ।
ਹਾਂਜੀ। ਹੂੰ।
ਤੇ ਇਹ ਕਿਤਾਬ ਦੀ ਸਿੱਖਿਆ ਜਿਹੜੀ ਆ ਉਹ ਕਾਫੀ ਵਧੀਆ ਆ, ਇਨਸਪਾਇਰਿੰਗ ਕਿਤਾਬ ਆ ਇਹ।
ਹਾਂ। ਹੂੰ।
ਮੈਨੂੰ ਵਧੀਆ ਲੱਗਾ ਇਸ ਕਿਤਾਬ ਨੂੰ ਪੜ੍ਹ ਕੇ।
ਤੁਹਾਨੂੰ ਪਤਾ ਜਿਹੜਾ ਇਹਦਾ ਰਾਈਟਰ ਆ HermannHesse, ਇਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਉੱਨੀ ਸੌ ਛਿਆਲੀ ਦੇ ਵਿੱਚ।
ਹੂੰ ਹੂੰ
ਨੋਬਲ ਪ੍ਰਾਈਜ਼ ਜਦੋਂ ਆਪਾਂ ਕਹਿ ਦਿੰਦੇ ਹਾਂ ਤਾਂ ਆਪਾਂ ਅਕਸਰ ਇਹਦੀ ਵੈਲਿਊ ਨੂੰ ਨਹੀਂ ਸਮਝਦੇ।
ਹੂੰ
ਜਿੱਦਾਂ ਖੇਡ ਜਗਤ ਦੇ ਵਿੱਚ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤਣਾ ਸਭ ਤੋਂ ਵੱਡੀ ਉਪਲਬਧੀ ਹੈ, ਉੱਦਾਂ ਹੀ ਦਿਮਾਗੀ ਤੌਰ 'ਤੇ ਕੁਛ ਕਰਨਾ, ਡੂੰਘਾ ਸੋਚਣਾ ਜਾਂ ਲੋਕਾਂ ਦੀ ਮਦਦ ਕਰਨਾ, ਇਸ ਪੱਖ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਮੈਡਲ ਆ ਜਿਹੜਾ ਉਹ ਨੋਬਲ ਪ੍ਰਾਈਜ਼ ਆ।
ਹਾਂਜੀ।
ਅਤੇ ਨੋਬਲ ਪ੍ਰਾਈਜ਼ ਵਿਨਰ ਆ ਸਾਡੇ ਇਸ ਕਿਤਾਬ ਦੇ ਲੇਖਕ HermannHesse.
ਹੂੰ ਹੂੰ
ਇਹ ਕਿਤਾਬ ਇਹਨਾਂ ਨੇ ਉੱਨੀ ਸੌ ਬਾਈ ਦੇ ਵਿੱਚ ਜਰਮਨ ਦੇ ਵਿੱਚ ਲਿਖੀ ਸੀ, ਕਿਉਂਕਿ ਇਹ ਜਰਮਨੀ ਦੇ ਵਿੱਚ ਪੈਦਾ ਹੋਏ ਸੀ, ਅਤੇ ਉਸ ਤੋਂ ਬਾਅਦ ਇਹ ਉੱਨੀ ਸੌ ਛਿਆਲੀ ਦੇ ਵਿੱਚ ਜਾ ਕੇ, ਹਾਂਜੀ, ਇਕਵੰਜਾ ਦੇ ਵਿੱਚ ਜਾ ਕੇ ਟਰਾਂਸਲੇਟ ਹੋਈ ਸੀ।
ਹੂੰ ਟਰਾਂਸਲੇਟ ਹੋਈ ਹੈ ਨਾ। ਹੂੰ ਹੂੰ
ਅਤੇ ਉਹ ਤੋਂ ਬਾਅਦ ਹੀ ਥੋੜ੍ਹੇ ਸਮੇਂ ਬਾਅਦ ਹੀ ਇਹ ਕਿਤਾਬ ਨੇ ਤਬਾਹੀ ਮਚਾਤੀ ਸੀ ਅਮਰੀਕਾ ਦੇ ਵਿੱਚ, ਇੰਨੀ ਸੋਹਣੀ ਅਤੇ ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆਈ ਸੀ।
ਹੂੰ
ਤੁਹਾਨੂੰ ਪਤਾ ਇਹ ਕਿਤਾਬ ਬਹੁਤ ਜ਼ਿਆਦਾ ਪ੍ਰਭਾਵਿਤ ਆ ਇੰਡੀਅਨ ਫਿਲੋਸਫੀ ਤੋਂ, ਭਾਰਤੀ ਕਲਚਰ ਤੋਂ।
ਹਾਂਜੀ। ਹੂੰ ਹੂੰ
ਉਹ ਕਿਉਂ? ਕਿਉਂਕਿ ਇਹ HermannHesse ਆਪ ਤਾਂ ਇੰਡੀਆ ਕਦੀ ਨਹੀਂ ਗਿਆ, ਪਰ ਇਹਦੇ ਮਦਰ ਇੰਡੀਆ ਤੋਂ ਸੀ, ਤਾਂ ਕਰਕੇ ਇੰਡੀਅਨ ਫਿਲੋਸਫੀ ਨੇ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਇਸ ਕਿਤਾਬ ਦੇ ਲੇਖਕ ਨੂੰ।
ਹੂੰ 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 ਹੂੰ
ਅਤੇ ਅੱਜ ਸ਼ਾਇਦ ਤਾਂ ਹੀ ਕਰਕੇ ਭਾਰਤੀ ਲੋਕਾਂ ਨੂੰ ਜਾਂ ਫਿਰ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਕਿਤਾਬ ਇੱਕ ਸੌ ਤਿੰਨ ਸਾਲ ਬਾਅਦ ਵੀ ਇੰਨੀ ਜ਼ਿਆਦਾ ਪਸੰਦ ਆਉਂਦੀ ਹੈ।
ਬਿਲਕੁਲ। ਜਿਹੜੀ ਇਸ ਕਿਤਾਬ ਦੇ ਵਿੱਚ ਜਰਨੀ ਦੱਸੀ ਗਈ ਆ, Siddhartha ਜਿਹੜਾ ਮੇਨ ਕਰੈਕਟਰ ਆ ਇਹਦੇ ਵਿੱਚ ਨਾ, ਸਾਰੀ ਆਪਣੀ ਨਿੱਜੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੀ ਆ।
ਹੂੰ। ਬਿਲਕੁਲ।
ਆਮ ਜ਼ਿੰਦਗੀ ਜਿਹੜੀ ਬੰਦਾ ਜਿਉਂਦਾ ਆ ਉਹ ਆਪਣੇ ਆਪ ਨਾਲ ਰਿਲੇਟ ਕਰਕੇ ਵੇਖਦਾ ਕਿ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ, ਕਿ ਮੇਰੀ ਜ਼ਿੰਦਗੀ ਵੀ ਇੱਦਾਂ ਹੀ ਚੱਲਣ ਡਈ ਆ, ਕਿ ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਦੇ ਮੁਸ਼ਕਲ ਪੜਾਅ ਆ ਸਕਦੇ ਆ ਜਾਂ ਫਿਰ ਆਉਣਗੇ।
ਹੂੰ। ਹੂੰ। ਹਾਂਜੀ, ਬਿਲਕੁਲ।
ਇੱਦਾਂ ਦੀਆਂ ਕੁਝ ਆਮ ਗੱਲਾਂ ਜਿਹੜੀਆਂ ਵਾ, ਜਿਹੜੀਆਂ ਵੀ ਆਪਾਂ ਨੂੰ ਨੋਰਮਲੀ ਸਿੱਖਣ ਨੂੰ ਨਹੀਂ ਮਿਲਦੀਆਂ।
ਜਦੋਂ ਗੱਲ ਕਰਦੇ ਹਾਂ ਨਾ ਮਨ ਦੀ ਖੋਜ ਦੀ, ਅਧਿਆਤਮ ਦੀ, ਤੇ ਉਸ ਪੱਖ ਨੂੰ ਲੈ ਕੇ ਕਿਤਾਬ ਪਹਿਲੇ ਤੇ ਮਤਲਬ ਜਿੰਨੇ ਵੀ ਦਿੱਗਜ ਆ ਜਿਹੜੇ ਸਪਿਰਚੁਅਲਿਟੀ ਨੂੰ ਬੜੇ ਡੂੰਘੇ ਢੰਗ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ, ਉਹ ਇਹ ਕਿਤਾਬ ਨੂੰ ਜ਼ਰੂਰ ਮੈਂਸ਼ਨ ਕਰਦੇ ਆ।
ਹੂੰ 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 ਹੂੰ
ਆਪਾਂ ਮਨ ਦੀ ਖੋਜ ਦੀ ਗੱਲ ਕਰ ਰਹੇ ਸੀ, ਆਪਣੇ ਆਪ ਨੂੰ ਸਮਝਣ ਦੀ ਗੱਲ, ਤੇ ਆਪਾਂ ਨੂੰ ਇਸ ਕਿਤਾਬ ਦੇ ਸ਼ੁਰੂ ਦੇ ਵਿੱਚ ਤੇ ਅੰਤ ਦੇ ਵਿੱਚ ਦੋਸਤੀ ਤੇ ਰਿਸ਼ਤੇ ਦੀ ਗੱਲ ਆਉਂਦੀ ਹੈ।
ਹਾਂਜੀ। ਹੂੰ ਹੂੰ
ਰਿਸ਼ਤਿਆਂ ਨੂੰ ਸਮਝਣਾ ਵੀ ਜ਼ਰੂਰੀ ਹੈ ਨਾ।
ਹੂੰ ਹੂੰ
ਤੇ ਉਹ ਦੋਸਤੀ ਦਾ ਰਿਸ਼ਤਾ ਇਸ ਕਿਤਾਬ ਦੇ ਸਿਧਾਂਤਾਂ ਦੇ ਆਧਾਰ ਤੇ ਕੀ ਹੈ?
ਹੂੰ
ਸੱਚੀ ਦੋਸਤੀ ਕਿਸ ਚੀਜ਼ ਨੂੰ ਕਿਹਾ ਗਿਆ ਹੈ?
ਦੋਸਤੀ ਬੜੇ ਵਧੀਆ ਢੰਗ ਨਾਲ ਇਸ ਕਿਤਾਬ ਦੇ ਵਿੱਚ ਦੱਸੀ ਗਈ ਹੈ।
ਹੂੰ
Siddhartha ਦਾ ਜਿਹੜਾ ਫਰੈਂਡ ਗੋਵਿੰਦਾ, ਉਹ ਇਹਨਾਂ ਦੋਵਾਂ ਨੂੰ, ਇਹ ਦੋਵੇਂ ਇੱਕ ਦੂਜੇ ਨੂੰ ਇੰਨੇ ਚੰਗੀ ਤਰ੍ਹਾਂ ਸਮਝਦੇ ਆ ਵੀ ਇੱਕ ਦੂਜੇ ਦੇ ਬੋਲਣ ਤੋਂ ਬਿਨਾਂ ਹੀ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕੀ ਚਾਹੁੰਦਾ ਦੂਜਾ ਬੰਦਾ।
ਹੂੰ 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 ਬਿਲਕੁਲ।
ਅਸਲ ਦੇ ਵਿੱਚ ਜਿਹੜੀ ਅੱਜ ਦੀ ਦੁਨਿਆਵੀ ਦੋਸਤੀ ਆ, ਉਹ ਤਾਂ ਸਿਰਫ ਮਤਲਬ ਦੀ ਰਹਿ ਗਈ ਆ ਕਿ ਆਪਾਂ ਕਿਸੇ ਤੋਂ ਮਤਲਬ ਕੱਢਣਾ ਤੇ ਆਪਾਂ ਦੋਸਤੀ ਬਣਾ ਲੈਂਦੇ ਹਾਂ, ਜਦੋਂ ਆਪਾਂ ਨੂੰ ਮਤਲਬ ਨਹੀਂ ਹੁੰਦਾ ਆਪਾਂ ਦੋਸਤੀ ਵੀ ਨਹੀਂ ਰੱਖਦੇ।
ਹੂੰ ਹੂੰ
ਪਰ ਇਸ ਕਿਤਾਬ ਦੇ ਇਹ ਜਿਹੜੀ Siddhartha ਤੇ ਗੋਵਿੰਦਾ ਦੀ ਜਰਨੀ ਆ, ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਵੇਂ ਤੁਹਾਡਾ ਦੋਸਤ ਤੁਹਾਡੇ ਨਾਲ ਨਹੀਂ ਆ, ਪਰ ਤੁਸੀਂ ਐਕਚੁਅਲ 'ਚ ਉਹਦੀ ਕੇਅਰ ਕਰਨ ਦਾ ਜੀ, ਤੁਸੀਂ ਤੁਹਾਨੂੰ ਉਹਦੇ ਬਾਰੇ ਪਤਾ ਆ, ਤੁਸੀਂ ਉਹਦੇ ਜਿਹੜੇ ਡਿਸੀਜਨਸ ਆ ਉਹਦੀ ਰਿਸਪੈਕਟ ਕਰਨ ਦਾ ਜੀ।
ਹੂੰ ਹੂੰ ਹੂੰ
ਕਿ ਜਿਵੇਂ ਕਿ ਤੁਹਾਡਾ ਦੋਸਤ ਇਹ ਨਹੀਂ ਕਿ ਜੇ ਤੁਸੀਂ ਕਹੋ ਵੀ ਮੇਰੇ ਨਾਲ ਨਹੀਂ ਜਾਣਾ ਤੂੰ, ਤੇ ਉਹ ਕਹੂਗਾ ਕਿ ਨਹੀਂ ਮੈਂ ਤੇ ਨਾਲ ਹੀ ਜਾਣਾ।
<laughs>
ਉਹਦੇ ਬਾਰੇ ਇਹ ਦੱਸਿਆ ਗਿਆ ਹੈ ਕਿ ਉਹ ਤੁਹਾਨੂੰ ਤੁਹਾਡਾ ਪਾਥ ਚੂਜ਼ ਕਰਨ ਦੇਵੇ, ਤੁਹਾਡੀ ਦੋਸਤੀ ਬਰਕਰਾਰ ਰਹੂਗੀ ਭਾਵੇਂ ਤੁਸੀਂ ਵੱਖਰੇ ਵੱਖਰੇ ਰਾਹਾਂ 'ਤੇ ਚੱਲਣ ਦਾ ਜੇ।
ਹੂੰ ਹੂੰ
ਇਹ ਨਹੀਂ ਕਿ ਤੁਸੀਂ ਜੇ ਇਕੱਠੇ ਜੇ ਤੇ ਫੇਰ ਹੀ ਤੁਹਾਡੀ ਦੋਸਤੀ ਰਹੂਗੀ, ਜੇ ਤੁਸੀਂ ਵੱਖੋ ਵੱਖਰੇ ਹੋ ਗਏ ਤੇ ਤੁਹਾਡੀ ਦੋਸਤੀ ਖਤਮ ਹੋ ਜਾਣੀ ਆ।
ਹੂੰ
ਭਾਵੇਂ ਅੱਜ ਤੁਸੀਂ ਇੱਕ ਦੂਜੇ ਤੋਂ ਵੱਖਰੇ ਹੋ ਜਾਓ, ਆਉਣ ਵਾਲੇ ਪੰਜਾਂ ਦਸਾਂ ਸਾਲਾਂ ਬਾਅਦ ਮਿਲੋ, ਪਰ ਤੁਹਾਡੀ ਦੋਸਤੀ, ਤੁਹਾਡੀ ਜਿਹੜੀ ਕੇਅਰ ਆ ਇੱਕ ਦੂਜੇ ਦੇ ਪ੍ਰਤੀ, ਉਹ ਤੁਹਾਡੀ ਬਰਕਰਾਰ ਰਹੂਗੀ ਉੱਦਾਂ ਦੀ ਉੱਦਾਂ ਹੀ, ਕਿਉਂਕਿ ਇੱਕ ਕੀ ਉਹਨੂੰ ਕਹਿੰਦੇ ਇਮੋਸ਼ਨਲ ਕਨੈਕਸ਼ਨ ਹੁੰਦਾ ਹੈ ਆਪਸ ਦੇ ਵਿੱਚ।
ਹੂੰ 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 ਹੂੰ
ਅਤੇ ਦੋਸਤ ਇਹਦੇ ਵਿੱਚ ਬੜਾ ਵਧੀਆ, ਜਦੋਂ Siddhartha ਕਹਿੰਦਾ ਆ ਕਿ ਮੈਂ ਗੌਤਮ ਬੁੱਧ ਦੇ ਨਾਲ ਨਹੀਂ ਜੁੜਨਾ, ਕਿ ਮੈਂ ਇਹਨਾਂ ਦੇ ਵਿਚਾਰਾਂ ਦੀ ਮੈਂ ਬਿਲਕੁਲ ਰਿਸਪੈਕਟ ਕਰਦਾ ਹਾਂ, ਪਰ ਮੈਂ ਜ਼ਿੰਦਗੀ ਦੇ ਵਿੱਚ ਆਪ ਕੁਛ ਐਕਸਪਲੋਰ ਕਰਨਾ ਚਾਹੁੰਦਾ ਹਾਂ, ਵੀ ਮੈਂ ਇਹ ਨਹੀਂ ਚਾਹੁੰਦਾ ਵੀ ਮੈਂ ਸਿਰਫ ਤੇ ਸਿਰਫ ਇਹਨਾਂ ਤੋਂ ਸੁਣ ਕੇ, ਇਹਨਾਂ ਦੀ ਸਿੱਖਿਆ ਲੈ ਕੇ ਅਤੇ ਇਹਨਾਂ ਦੇ ਨਾਲ ਜੁੜਿਆ ਰਵਾਂ, ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਧੱਕੇ ਵੀ ਖਾਣਾ ਚਾਹੁੰਦਾ ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਮੁਸ਼ਕਲਾਂ ਸਹਿਣਾ ਚਾਹੁੰਦਾ ਹਾਂ, ਫਿਰ ਮੈਂ ਐਕਸਪੀਰੀਅੰਸ ਤੋਂ ਸਿੱਖਣਾ ਚਾਹੁੰਦਾ ਹਾਂ।
ਹਾਂ ਹਾਂ ਹੂੰ ਹਾਂ ਹੂੰ ਹੂੰ
Then Govinda ਨੇ ਆਲਰੇਡੀ ਡਿਸਾਈਡ ਕਰ ਲਿਆ ਹੁੰਦਾ ਕਿ ਮੈਂ ਗੌਤਮ ਬੁੱਧ ਦੇ ਨਾਲ ਹੀ ਰਹਿਣਾ।
ਹੂੰ
ਅਤੇ ਫਿਰ ਗੋਵਿੰਦਾ ਜਦੋਂ ਨਾਲ ਆਉਣ ਲਈ ਕਹਿੰਦਾ ਆ, Siddhartha ਨੂੰ ਕਹਿੰਦਾ ਕਿ ਨਹੀਂ ਮੈਂ ਵੀ ਤੇਰੇ ਨਾਲ ਹੀ ਜਾਣਾ, ਜੇ ਤੂੰ ਗੌਤਮ ਬੁੱਧ ਦੇ ਨਾਲ ਹੀ ਨਾ ਮੈਂ ਵੀ ਨਹੀਂ ਰਹਿਣਾ, ਮੈਂ ਵੀ ਤੇਰੇ ਨਾਲ ਹੀ ਜਾਣਾ।
ਹਾਂ ਹਾਂ
Then Govinda ਨੂੰ ਕਹਿੰਦਾ ਹੈ Siddhartha ਕਿ ਇਹ ਤੇਰਾ ਡਿਸੀਜਨ ਹੁਣ ਤੂੰ ਲੈ ਲਿਆ ਆਲਰੇਡੀ, ਹੁਣ ਤੂੰ ਆਪਣੇ ਡਿਸੀਜਨ ਤੋਂ ਬਦਲਣਾ, ਹੁਣ ਤੂੰ ਇੱਥੇ ਰਹਿ ਅਤੇ ਆਪਣੇ ਅਕੋਰਡਿੰਗ ਡਿਸੀਜਨ ਲੈ, ਨਾ ਕਿ ਮੇਰੇ ਅਕੋਰਡਿੰਗ।
ਹਾਂ ਹੂੰ ਹਾਂ ਹਾਂ
ਸੋ ਮੈਂ ਆਪਣੀ ਲਾਈਫ ਨੂੰ ਐਕਸਪਲੋਰ ਕਰਨਾ ਹੈ। ਇੱਥੋਂ ਇਹ ਪਤਾ ਲੱਗਦਾ ਕਿ ਆਪਣੇ ਦੋਸਤ ਨੂੰ ਸਹੀ ਰਾਹ ਦੇਣਾ ਅਸਲੀ ਦੋਸਤੀ ਦੀ ਐਗਜ਼ੈਂਪਲ ਆ।
ਹਾਂ ਬਹੁਤ ਵੱਡੀ ਗੱਲ ਹੈ। ਹੂੰ ਇਹ ਨਹੀਂ ਕਿ ਚੱਲ ਮੇਰੇ ਨਾਲ ਚੱਲ, ਚੱਲ ਮੇਰੇ ਨਾਲ ਚੱਲ।
ਹੂੰ ਇਹ ਨਹੀਂ ਕਿ ਜੋ ਵੀ ਦੋਵੇਂ ਕਰਕੇ ਵੇਹਣੇ ਆ, ਜੇ ਫਸਾਂਗੇ ਦੋਵੇਂ ਫਸਾਂਗੇ, ਜੇ ਬਚਾਂਗੇ ਤੇ ਦੋਵੇਂ ਬਚਾਂਗੇ ਨਾ।
ਹੂੰ ਸੋ Siddhartha ਦੇ ਲਈ ਇਹ ਬੜਾ ਵੱਡਾ ਰਿਸਕ ਹੁੰਦਾ ਹੈ ਕਿ ਉਹ ਮਹਾਤਮਾ ਬੁੱਧ ਨੂੰ ਛੱਡ ਕੇ ਜਾ ਰਿਹਾ ਹੁੰਦਾ ਹੈ, ਕਿ ਆਪਣੀ ਉਹਨੂੰ ਨਹੀਂ ਪਤਾ ਹੁੰਦਾ ਕਿ ਅੱਗੇ ਜਰਨੀ ਕੀ ਹੋਣੀ ਹੈ, ਅਨਪ੍ਰੈਡਿਕਟੇਬਲ ਹੁੰਦਾ ਸਾਰਾ ਕੁਛ।
ਆਪਣੇ ਦੋਸਤ ਨੂੰ ਹੂੰ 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 ਹੂੰ
ਪਰ Siddhartha ਫਿਰ ਵੀ ਇਕੱਲਾ ਤੁਰਦਾ ਆ। ਉਹ ਇਹ ਨਹੀਂ ਕਹਿੰਦਾ ਗੋਵਿੰਦਾ ਨੂੰ ਕਿ ਚੱਲ ਤੂੰ ਵੀ ਆ ਜਾ ਨਾਲ, ਆਪਾਂ ਦੇਖਦੇ ਰਿਸਕ ਆਊਗਾ ਤੇ ਦੋਨੇ ਚੱਕਾਂਗੇ।
ਹੂੰ
ਉਹ ਕਹਿੰਦਾ ਹੈ ਕਿ ਤੂੰ ਆਪਣੀ ਜਰਨੀ ਚੂਜ਼ ਕੀਤੀ ਹੈ, ਤੂੰ ਆਪਣਾ ਪਾਥ ਚੂਜ਼ ਕੀਤਾ, ਤੂੰ ਉੱਥੇ ਚੱਲ।
ਹਾਲਾਂਕਿ ਉਹ ਇਕੱਠੇ ਇਕੱਠੇ ਨਹੀਂ ਰਹਿੰਦੇ, ਵੱਖਰੇ ਵੱਖਰੇ ਹੋ ਜਾਂਦੇ ਆ, ਪਰ ਉਹਨਾਂ ਦੇ ਇਮੋਸ਼ਨਸ ਜਿਹੜੇ ਆ, ਕਨੈਕਸ਼ਨਸ ਆ, ਉਹ ਬਰਕਰਾਰ ਰਹਿੰਦੇ ਆ। ਉਹਦੀ ਐਗਜ਼ਾਮਪਲ ਸਾਨੂੰ ਇਸ ਕਿਤਾਬ ਦੇ ਐਂਡ ਤੇ ਜਾ ਕੇ ਮਿਲਦੀ ਆ। ਤੇ ਦੋਸਤੀ ਇਹਦੇ ਵਿੱਚ ਇਸੇ ਤਰ੍ਹਾਂ ਬੜਾ ਵਧੀਆ ਦੱਸਿਆ ਗਿਆ ਕਿ ਦੋਸਤੀ ਕੀ ਹੁੰਦੀ ਆ ਸਾਡੀ ਤੇ ਸਾਨੂੰ ਦੋਸਤੀ ਦੇ ਨਾਲ ਕਿਵੇਂ ਚੱਲਣਾ ਚਾਹੀਦਾ ਹੈ, ਓਨੈਸਟੀ ਕਿੱਦਾਂ ਰੱਖਣੀ ਚਾਹੀਦੀ ਆ, ਚਲਾਕੀਆਂ ਭਰੀ ਦੋਸਤੀ ਬਿਲਕੁਲ ਨਹੀਂ ਹੋਣੀ ਚਾਹੀਦੀ।
ਹਾਂ।
ਸੋ ਇਹ ਤੇ ਹੋ ਗਈ ਦੋਸਤੀ ਦੀ ਗੱਲ। ਇਹਦੇ ਵਿੱਚ Siddhartha ਆਪਣਾ ਘਰ ਛੱਡ ਦਿੰਦਾ ਹੈ ਕਿ ਮੈਂ ਆਪਣੀ ਲਾਈਫ ਨੂੰ ਐਕਸਪਲੋਰ ਕਰਨਾ ਹੈ। ਉਹਦੇ ਪਿੱਛੇ ਦੇ ਕਾਰਨ ਕੀ ਇਸ ਕਿਤਾਬ ਦੇ ਵਿੱਚ ਦੱਸੇ ਗਏ ਹੈ ਕਿ ਉਹ ਆਪਣਾ ਘਰ ਛੱਡਦਾ ਕਿਉਂ ਆ, ਘਰ ਛੱਡਣ ਦੇ ਪਿੱਛੇ ਦਾ ਕੀ ਕਾਰਨ ਹੁੰਦਾ ਹੈ?
ਹੂੰ ਕਬੀਰ ਸਾਹਿਬ ਕਹਿੰਦੇ ਆ ਕਿ ਝੂਠੇ ਸੁੱਖ ਕੋ ਸੁਖ ਕਹੇ, ਮਾਨਤ ਹੈ ਮਨ ਮੋਦ, ਖਲਕ ਚਬੈਨਾ ਕਾਲ ਕਾ, ਕੁਛ ਮੂੰਹ ਮੇ ਕੁਛ ਗੋਦ।
ਹੂੰ ਹੂੰ ਹੂੰ
ਤੇ Siddhartha ਨੂੰ ਇਹ ਗੱਲ ਪੂਰੀ ਪੂਰੀ ਸਮਝ ਲੱਗ ਜਾਂਦੀ ਹੈ ਕਿ ਕਾਲ ਦੇ ਪੰਜੇ ਦੀ ਪਕੜ ਬਹੁਤ ਮਜ਼ਬੂਤ ਹੈ।
ਹੂੰ
ਕਾਲ ਦੇ ਅੱਧਾ ਕੁ ਮੂੰਹ 'ਚ ਤੇ ਅੱਧਾ ਕੁ ਉਹਦੇ ਹੱਥ 'ਚ ਆ, ਗੋਦੀ 'ਚ ਆ, ਸਾਰਾ ਕੁਛ ਉਹਨੇ ਨਿਗਲ ਜਾਣਾ ਆ।
ਹੂੰ ਹੂੰ
ਚਾਹੇ Siddhartha ਦੇ ਕੋਲ ਸੁੱਖ, ਆਰਾਮ, ਪੈਸਾ, ਸ਼ੋਹਰਤ, ਕਿਤਾਬਾਂ ਸਾਰਾ ਕੁਛ ਹੁੰਦਾ ਆ, ਪਰ ਉਹਦੇ ਅੰਦਰ ਇੱਕ ਖਿੱਚ ਹੁੰਦੀ ਹੈ।
ਹੂੰ
ਉਹਨੂੰ ਇਹ ਚੀਜ਼ ਦੀ ਸਮਝ ਲੱਗ ਜਾਂਦੀ ਹੈ ਕਿ ਕਾਲ ਨੇ ਸਾਰਾ ਕੁਝ ਜਕੜ ਜਾਣਾ, ਮੇਰੇ ਪਿਓ ਦਾਦੇ ਜਕੜ ਗਿਆ ਆ, ਤੇ ਪਿਓ ਦਾ ਹੁੰਦਾ ਵੈਸੇ, ਫੈਮਿਲੀ, ਘਰ, ਸਾਰਾ ਕੁਛ ਇਹ ਰਹਿਣਾ ਨਹੀਂ ਹੈ ਹਮੇਸ਼ਾ ਹਮੇਸ਼ਾ।
ਹੂੰ ਹੂੰ
ਜਿੱਦਾਂ ਇੱਕ ਸਮੇਂ ਗੁਰੂ ਨਾਨਕ ਸਾਹਿਬ, ਮਹਾਤਮਾ ਬੁੱਧ, ਮਹਾਵੀਰ ਜੈਨ ਮੁਨੀ ਦੇ ਅੰਦਰ ਖਿੱਚ ਸੀ ਇੱਕ ਇੱਦਾਂ ਦੀ ਖਿੱਚ, ਜਿੱਦਾਂ ਇੱਕ ਪਤੰਗ ਡੋਰ ਨੂੰ ਖਿੱਚਦੀ ਹੈ ਨਾ, ਇੱਦਾਂ ਹੀ ਸਾਡੇ ਅੰਦਰ ਇੱਕ ਖਿੱਚ ਹੁੰਦੀ ਹੈ ਜਿਹੜੀ ਸਾਨੂੰ ਅੰਦਰ ਖਿੱਚਦੀ ਹੈ। ਤੇ Siddhartha ਉਹ ਖਿੱਚ ਮਹਿਸੂਸ ਕਰਦਾ ਜਿਹੜੀ ਕਦੀ ਗੁਰੂ ਸਾਹਿਬਾਨ ਨੇ ਮਹਿਸੂਸ ਕੀਤੀ ਸੀ।
ਹੂੰ
ਉਹੀ ਖਿੱਚ ਉਹਨੂੰ ਮਜਬੂਰ ਕਰ ਦਿੰਦੀ ਹੈ ਘਰੋਂ ਦੂਰ ਜਾਣ ਦੇ ਲਈ। ਹਾਲਾਂਕਿ ਜਾਣਾ ਕੋਈ ਨਹੀਂ ਚਾਹੁੰਦਾ, ਪਰ ਉਹ ਅੰਦਰ ਇੱਕ ਜਿਹੜੀ ਅਜੀਬ ਜਿਹੀ ਖਿੱਚ ਹੁੰਦੀ ਹੈ ਨਾ, ਜਿਹਦੇ ਤੇ ਕੰਟਰੋਲ ਨਹੀਂ ਰਹਿ ਜਾਂਦਾ, ਉਹ ਦੁੱਖ, ਉਹ ਅੰਦਰ ਦਰਦ ਮਹਿਸੂਸ ਹੁੰਦਾ।
ਹੂੰ ਹੂੰ
ਉਸ ਦਰਦ ਨੂੰ ਮਹਿਸੂਸ ਕਰਦੇ ਕਰਦੇ Siddhartha ਮਜਬੂਰ ਹੋ ਜਾਂਦਾ ਤੇ ਜਿੱਦ ਕਰਦਾ ਕਿ ਮੈਨੂੰ ਜਾਣਾ ਪੈਣਾ ਹੈ। ਆਪਣੇ ਪਿਤਾ ਨੂੰ ਕਹਿੰਦਾ ਕਿ ਕੋਈ ਰਸਤਾ ਨਹੀਂ ਬਚਿਆ।
ਹੂੰ ਹੂੰ ਵੀ ਮੈਂ ਇਹ ਜਕੜਿਆ ਨਹੀਂ ਰਹਿਣਾ ਚਾਹੁੰਦਾ ਨਾ, ਇਹ ਜਿਹੜੀ ਦੁਨਿਆਵੀ ਚੀਜ਼ਾਂ, ਮਤਲਬ ਵੀ ਮੈਂ ਆਪਣੇ ਆਪ ਨੂੰ ਐਕਸਪਲੋਰ ਕਰਨਾ ਚਾਹੁੰਦਾ ਵੀ ਮੈਂ ਉਹ ਕਰਨਾ ਚਾਹੁੰਦਾ ਕਿ ਜੋ ਮੈਂ ਟਰਾਈ ਕਰਾਂ ਤੇ ਫਿਰ ਮੈਂ ਅੱਗੇ ਕੁਝ ਕਰਾਂ।
ਹੂੰ ਬਿਲਕੁਲ। Siddhartha ਨੂੰ ਇਹ ਸਮਝ ਲੱਗ ਜਾਂਦੀ ਹੈ ਕਿ ਜਿਹੜਾ ਮਨ ਆ ਨਾ, ਉਹਨੂੰ ਇਹ ਦੁਨਿਆਵੀ ਚੀਜ਼ਾਂ ਪਸੰਦ ਆ, ਉਹਨੂੰ ਮਜ਼ਾ ਆਉਂਦਾ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ।
ਹੂੰ
ਜਿੱਦਾਂ ਉਹਦੇ ਪਿਤਾ ਨੂੰ ਪ੍ਰੈਸਟੀਜ ਜਿਹੜੀ ਉੱਥੇ ਉਹ ਨਾਮ ਬਣਿਆ ਹੁੰਦਾ ਹੈ ਨਾ ਉਸ ਇਲਾਕੇ ਦੇ ਵਿੱਚ, ਉਹ ਨਾਮ ਨੂੰ ਬਰਕਰਾਰ ਰੱਖਣ ਦੇ ਵਿੱਚ ਮਜ਼ਾ ਆਉਂਦਾ ਹੈ।
ਹੂੰ
ਉਹਦੇ ਪਿਤਾ ਜੀ ਬਹੁਤ ਫੇਮਸ ਹੁੰਦੇ ਆ, ਪਰ ਫਿਰ ਵੀ ਉਹਦੇ ਪਿਤਾ ਜੀ ਇੰਨੇ ਵੱਡੇ ਖੋਜੀ ਨਹੀਂ ਹੁੰਦੇ, ਫਿਰ ਵੀ ਆਪਣੇ ਆਪ ਤੋਂ ਬਹੁਤੇ ਜਾਣੂ ਨਹੀਂ ਹੁੰਦੇ।
ਹੂੰ
ਸੋ Siddhartha ਨੂੰ ਇਹ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਇਹ ਟੈਂਪਰੇਰੀ ਹੈ, ਇਹ ਤਾਂ ਕਾਲ ਨੇ ਜਕੜ ਲੈਣਾ ਪੰਜੇ ਦੇ ਵਿੱਚ, ਖਾ ਲੈਣਾ ਇਹਨਾਂ ਨੂੰ, ਪਰ ਅਸਲੀ ਖੋਜ ਮੈਨੂੰ ਕਰਨੀ ਪੈਣੀ ਹੈ, ਇੱਥੋਂ ਬਾਹਰ ਜਾਣਾ ਪੈਣਾ ਹੈ, ਇੱਥੇ ਰਹਿ ਕੇ ਕੁਛ ਨਹੀਂ ਹੋ ਸਕਦਾ।
ਹੂੰ ਜਿੱਥੋਂ ਮਨ ਦੀ ਸ਼ਾਂਤੀ ਮਿਲਣੀ ਹੈ, ਮਨ ਨੂੰ ਅੰਦਰੋਂ ਸਕੂਨ ਮਿਲਣਾ ਹੈ।
ਹਾਂ। ਬਿਲਕੁਲ।
ਇੱਕ ਹੁੰਦਾ ਬਾਹਰੋਂ ਬਾਹਰੋਂ ਸਕੂਨ ਮਿਲਦਾ ਹੈ ਆਪਾਂ ਨੂੰ, ਚੀਜ਼ਾਂ ਦਾ ਸਕੂਨ ਮਿਲਦਾ ਆ, ਆਪਾਂ ਏਸੀ ਲਾਉਂਦੇ ਹਾਂ, ਆਪਾਂ ਨੂੰ ਗਰਮੀ ਨਹੀਂ ਲੱਗਦੀ, ਆਪਾਂ ਨੂੰ ਸਕੂਨ ਮਿਲਦਾ ਆ।
ਹੂੰ ਹੂੰ
ਆਪਾਂ ਰੋਟੀ ਖਾਂਦੇ ਹਾਂ, ਭੁੱਖ ਮਿਟਦੀ, ਸਕੂਨ ਮਿਲਦਾ। ਇਹ ਸਰੀਰ ਦੇ ਸਕੂਨ ਆ ਸਾਰੇ।
ਇਹ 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 ਸਰੀਰ ਦੇ ਸਕੂਨ ਆ,
ਪਰ ਜਿਹੜਾ ਮਨ ਦਾ ਸਕੂਨ ਆ, ਉਹ Siddhartha ਲਈ ਉਹ ਜ਼ਰੂਰੀ ਸੀ ਕਿ ਮੈਨੂੰ ਸਰੀਰ ਦਾ ਸੁੱਖ ਮਿਲੇ ਨਾ ਮਿਲੇ, ਮੈਨੂੰ ਮੇਰੇ ਮਨ ਨੂੰ ਸ਼ਾਂਤੀ ਮਿਲਣੀ ਚਾਹੀਦੀ, ਮੇਰੇ ਮਨ ਨੂੰ ਸੁੱਖ ਮਿਲਣਾ ਚਾਹੀਦਾ।
ਉਹ ਡੈਫੀਨੇਟਲੀ।
ਹੂੰ
ਸੋ ਇਸੇ ਕਰਕੇ Siddhartha ਨੂੰ ਆਪਣਾ ਘਰ ਛੱਡਣਾ ਪਿਆ।
ਘਰ ਛੱਡਦਾ ਆ। ਹੂੰ
ਘਰ ਛੱਡਣ ਤੋਂ ਬਾਅਦ Siddhartha ਤੇ ਗੋਵਿੰਦਾ ਉਹਨਾਂ ਮੰਕਸ ਦੇ ਵਿੱਚ, ਸਮਨਸ ਦੇ ਵਿੱਚ ਜਾ ਕੇ ਮਿਲ ਜਾਂਦਾ ਆ।
ਹੂੰ ਹੂੰ
ਉਹ ਲੋਕ ਜਿਹੜੇ ਆਪਣਾ ਸਾਰਾ ਕੁਝ ਤਿਆਗ ਕੇ ਸਾਰਾ ਕੁਝ ਚੱਲ ਰਹੇ ਹੁੰਦੇ ਆ।
ਹੂੰ ਹੂੰ
ਤੁਸੀਂ ਮੇਰੇ ਖਿਆਲ ਨਾਲ ਜ਼ਿਆਦਾ ਵਧੀਆ ਢੰਗ ਨਾਲ ਸਮਝਾ ਸਕੋਗੇ।
ਹਾਂਜੀ।
ਤੇ Siddhartha ਉਸ ਤੋਂ ਬਾਅਦ ਉਹਨਾਂ ਨੂੰ ਛੱਡ ਵੀ ਦਿੰਦਾ ਹੈ, ਉਹਦਾ ਕੀ ਕਾਰਨ ਹੁੰਦਾ ਹੈ?
ਹੂੰ ਉਹਦੇ ਪਿੱਛੇ ਦੇ ਕਾਫੀ ਕਾਰਨ ਹੁੰਦੇ ਆ ਕਿ Siddhartha ਆਪਣੀ ਜਰਨੀ ਦੇ ਵਿੱਚ ਜਦੋਂ ਮੰਕ ਨੂੰ ਮੰਕਸ ਨੂੰ ਛੱਡ ਦਿੰਦਾ ਆ, ਪਹਿਲਾਂ ਤਾਂ ਉਹਨਾਂ ਦੇ ਨਾਲ ਟਾਈਮ ਸਪੈਂਡ ਕਰਦਾ ਆ ਤੇ ਬੜਾ ਕੁਝ ਸਿੱਖਣ ਨੂੰ ਮਿਲਦਾ ਆ ਵੀ ਜਿੱਦਾਂ ਉਹ ਆਪਣੀ ਬਾਡੀ 'ਤੇ ਕਿਵੇਂ ਕੰਟਰੋਲ ਕਰ ਸਕਦੇ ਆ, ਖਾਸ ਕਰਕੇ ਆਪਣੇ ਵਿਚਾਰਾਂ 'ਤੇ, ਆਪਣੀ ਭੁੱਖ 'ਤੇ।
ਹੂੰ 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 ਹੂੰ
ਮੇਨ ਜਿਹੜੀ ਗੱਲ ਆ ਉਹ Siddhartha ਨੇ ਸਿੱਖੀ ਹੁੰਦੀ ਮੰਕਸ ਤੋਂ ਕਿ ਆਪਣੀ ਡਿਜ਼ਾਇਰਸ ਨੂੰ ਕਿਵੇਂ ਕੰਟਰੋਲ ਕਰਨਾ ਆ, ਆਪਣੀਆਂ ਇੱਛਾਵਾਂ ਨੂੰ ਕਿਵੇਂ ਕਾਬੂ ਕਰਨਾ ਆ।
ਹੂੰ
ਜੇ ਮੈਂ ਨੋਰਮਲ ਜ਼ਿੰਦਗੀ ਦੀ ਐਗਜ਼ਾਮਪਲ ਦੇਵਾਂ ਇੱਕ ਛੋਟੀ ਜਿਹੀ, ਤੇ ਬੰਦਾ ਇੱਛਾਵਾਂ ਆਪਣੇ ਅੰਦਰ ਭਰਦਾ ਰਹਿੰਦਾ ਭਰਦਾ ਰਹਿੰਦਾ ਆ, ਉਹ ਇੱਕ ਤਰ੍ਹਾਂ ਦੇ ਨਾਲ ਬਹੁਤ ਪਹਾੜ ਬਣਾ ਲੈਂਦਾ ਇੱਛਾਵਾਂ ਦੇ।
ਹੂੰ ਹੂੰ
ਵੀ ਜਿੱਦਾਂ ਮੈਂ ਕੋਈ ਸਟੱਡੀ ਕਰਨ ਆ ਅਤੇ ਮੇਰੇ ਇਹਦੇ ਵਿੱਚ ਨੜਿਨਵੇਂ ਪਰਸੈਂਟ ਜਾਂ ਸੌ ਪਰਸੈਂਟ ਸਕੋਰ ਆਉਣਗੇ, ਇੱਛਾ ਹੋ ਗਈ ਇੱਕ।
ਹਾਂ ਹੂੰ
ਜਿਵੇਂ ਮੈਂ ਕੋਈ ਪਰਸਨ ਆ,
ਨਵੀਂ ਸ਼ਰਟ ਨਵੀਂ ਸ਼ਰਟ ਲੈ ਲਈ ਤੇ ਸੋਚਣਾ ਕਿ ਮੈਨੂੰ ਕੰਪਲੀਮੈਂਟਸ ਮਿਲੂਗੇ।
ਹਾਂ, ਜਿਵੇਂ ਮੈਂ ਕੋਈ ਇੰਸਟਾਗ੍ਰਾਮ 'ਤੇ ਪੋਸਟ ਪਾ ਦਾਂ ਅਤੇ ਮੈਂ ਸੋਚਾਂ ਕਿ ਮੇਰੇ ਸਭ ਤੋਂ ਜ਼ਿਆਦਾ ਲਾਈਕਸ ਆਉਣਗੇ, ਮੈਨੂੰ ਹਜ਼ਾਰ, ਦੋ ਹਜ਼ਾਰ ਜਾਂ ਫਿਰ ਲੱਖ।
ਹੂੰ
ਇੱਛਾ ਇੱਕ ਆਪਣੀ ਬਣਾ ਲਈ ਅਤੇ ਮੈਂ ਜ਼ਿੰਦਗੀ ਦੇ ਵਿੱਚ ਇੱਕ ਬੜਾ ਤਕੜਾ ਘਰ ਬਣਾਊਂਗਾ, ਇੱਕ ਬੜੀ ਤਕੜੀ ਗੱਡੀ ਲਊਂਗਾ।
ਹੂੰ
ਇਹ ਸਾਰੀਆਂ ਇੱਛਾਵਾਂ ਵਾ ਆਪਣੀਆਂ।
ਹਾਂ।
ਇਹਨਾਂ ਇੱਛਾਵਾਂ ਨੂੰ Siddhartha ਨੇ ਸਿੱਖਿਆ ਕਿ ਕੰਟਰੋਲ ਕਿੱਦਾਂ ਕਰਨਾ ਆ, ਕਿਉਂਕਿ ਮਨ ਦੇ ਵਿੱਚ ਵਿਚਾਰ ਲਗਾਤਾਰ ਚੱਲਦੇ ਰਹਿਣੇ ਆ, ਇਹ ਚੱਲਦੇ ਰਹਿੰਦੇ ਆ, ਅਸੀਂ ਸੌਂਈਏ, ਅਸੀਂ ਉੱਠੀਏ, ਇਹ ਚੱਲਦੇ ਰਹਿਣੇ ਆ।
ਹੂੰ ਹੂੰ
ਪਰ ਉਹ ਵਿਚਾਰ ਜੇ ਅਸੀਂ ਫੜ ਕੇ ਬਹਿ ਜਾਂਦੇ ਹਾਂ ਤਾਂ ਫਿਰ ਸਾਡੀ ਇੱਛਾ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ ਆ।
ਹੂੰ
ਜਿਵੇਂ ਕੋਈ ਬੜੀ ਤਕੜੀ ਚੀਜ਼ ਇਹ ਆ ਕਿ ਕੋਸ਼ਿਸ਼ਾਂ ਕਰਨੀਆਂ ਜ਼ਰੂਰੀ ਨੇ ਜ਼ਿੰਦਗੀ ਦੇ ਵਿੱਚ, ਪਰ ਅਸੀਂ ਵੇਖਿਆ ਹੋਣਾ ਵੀ ਜਦੋਂ ਅਸੀਂ ਕਿਸੇ ਚੀਜ਼ ਨੂੰ ਪਾਉਣਾ ਚਾਹੁੰਦੇ ਹਾਂ, ਸਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਥੋਟ ਆਉਂਦਾ ਆ, ਫਿਰ ਇੱਛਾ ਆਉਂਦੀ ਆ, ਫਿਰ ਅਸੀਂ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਹੂੰ
ਜਦੋਂ ਉਹ ਸਾਡੇ ਕੋਲ ਆ ਜਾਂਦੀ ਆ, ਫਿਰ ਅਸੀਂ ਨਵੀਂ ਚੀਜ਼ ਵੱਲ ਭੱਜਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ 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 ਹੂੰ
ਮਤਲਬ ਜਿਹਦੀ ਸੌ ਪਰਸੈਂਟ ਵੈਲਿਊ ਸੀ ਸਾਡੇ ਅੰਦਰ, ਉਹਦੀ ਵੈਲਿਊ ਕੁਝ ਪੰਜ ਦਸ ਪਰਸੈਂਟ ਰਹਿ ਗਈ, ਅਤੇ ਜੀ ਜਿਹੜੀ ਸਾਡੇ ਕੋਲ ਨਹੀਂ ਹੈਗੀ ਉਹਦੀ ਸੌ ਪਰਸੈਂਟ ਵੈਲਿਊ ਕ੍ਰੀਏਟ ਹੋ ਗਈ, ਨਵੀਂ ਚੀਜ਼ ਵੱਲ ਭੱਜਣ ਲੱਗ ਗਏ ਅਸੀਂ।
ਬਿਲਕੁਲ। ਹੂੰ
ਸੋ Siddhartha ਸਭ ਤੋਂ ਵਧੀਆ ਚੀਜ਼ ਸਿੱਖਦਾ ਕਿ ਮੈਂ ਆਪਣੀਆਂ ਇੱਛਾਵਾਂ ਨੂੰ, ਡਿਜ਼ਾਇਰਸ ਨੂੰ ਕਿਵੇਂ ਕੰਟਰੋਲ ਕਰ ਸਕਦਾ।
ਹੂੰ
ਇੱਛਾਵਾਂ ਆਉਣੀਆਂ ਆਉਣੀਆਂ ਨੇ, ਪਰ ਉਹਨਾਂ ਨੂੰ ਕੰਟਰੋਲ ਕਿੱਦਾਂ ਕਰ ਸਕਦਾ, ਅਤੇ ਮੇਨ ਚੀਜ਼ ਜਿਹੜੀ ਮਨ ਦੀ ਸ਼ਾਂਤੀ ਆ ਉਹਨੂੰ ਕਿਵੇਂ ਪਾ ਸਕਦਾ।
ਹੂੰ ਹਾਂ।
ਇਹ ਚੀਜ਼ਾਂ ਜਿਹੜੀਆਂ ਵਾ Siddhartha ਸਿੱਖਦਾ ਆ ਮੰਕਸ ਦੇ ਕੋਲੋਂ।
ਹੂੰ।
ਹੁਣ ਸਾਰਾ ਕੁਝ ਸਿੱਖ ਕੇ Siddhartha ਦਾ ਫਿਰ ਵੀ ਮਨ ਟਿਕਦਾ ਨਹੀਂ।
ਹਾਂ ਹੂੰ।
ਉਹਨੂੰ ਇਹ ਸੀ ਕਿ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਮੇਰੇ ਖਿਆਲ ਦੇ ਨਾਲ ਉਹ ਜਪ ਤਪ ਇਦਾਂ ਦੀਆਂ ਚੀਜ਼ਾਂ ਕਰ ਰਹੇ ਹੁੰਦੇ ਆ ਨਾ, ਤੰਤਰ।
ਹੂੰ ਹੂੰ
ਹੂੰ।
ਬਿਲਕੁਲ, ਉਹ ਥੋੜ੍ਹਾ ਜਿਹਾ ਟਰੈਕ ਤੋਂ ਥੋੜ੍ਹਾ ਭਟਕੇ ਹੁੰਦੇ ਆ।
ਹੂੰ।
ਉਹਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਆਪ ਐਫਰਟਸ ਲਾ ਕੇ ਕੁਛ ਕਰਾਂ। ਜਿੱਦਾਂ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਹੈ ਕਿ ਇੱਕ ਬੰਦਾ ਜਿੰਮ ਲਾਉਂਦਾ ਹੋਵੇ, ਉਹ ਵਧੀਆ weight lift ਕਰਦਾ ਹੋਵੇ, ਉਹ ਪੂਰਾ ਮਤਲਬ ਆਪਣਾ ਸਰੀਰ ਵਗੈਰਾ ਬਣਾਉਣ ਦਿਆ ਹੋਵੇ, ਪਰ ਉਹ ਸਿਰਫ ਉਹ ਕਰਨ ਲਈ ਕਰਨ ਦਿਆ ਹੈ।
ਹੂੰ। ਹਾਂ। ਹੂੰ। ਹੂੰ। ਹੂੰ।
ਉਹਦੀ ਡਿਜ਼ਾਇਰ ਹੈ ਕਿਉਂਕਿ ਮੈਂ ਉਹ ਇੱਦਾਂ ਵਿਖਾਵਾਂ, ਮੈਂ ਸਾਰਾ ਕੁਛ ਕਰਾਂ, ਪਰ ਉਹਨੂੰ ਮੇਨ ਸ਼ਾਂਤੀ ਮਿਲਦੀ ਹੈ ਜਦੋਂ ਉਹ ਇੱਕ ਨਦੀ ਦੇ ਕਿਨਾਰੇ ਬਹਿ ਜਾਂਦਾ ਅਤੇ ਉਹ ਪਾਣੀ ਦੀ ਆਵਾਜ਼ ਨੂੰ ਸੁਣਦਾ ਹੈ ਅਤੇ ਉਦੋਂ ਉਹਦੇ ਮਨ ਨੂੰ ਸ਼ਾਂਤੀ ਮਿਲਦੀ ਹੈ।
ਹੂੰ। ਹੂੰ।
ਉਹਦਾ ਜਿਹੜਾ ਵਾ ਜਿਹੜੇ ਵਿਚਾਰ ਭੱਜਦੇ ਰਹਿੰਦੇ ਆ ਨਾ, ਉਹ ਇੱਕ ਥਾਂ 'ਤੇ ਖਲੋ ਜਾਂਦੇ ਆ, ਸ਼ਾਂਤ ਹੋ ਜਾਂਦੇ ਆ।
ਹੂੰ।
ਇਸੇ ਤਰ੍ਹਾਂ Siddhartha ਨੂੰ ਇਹ ਚੀਜ਼ ਪਤਾ ਲੱਗਦੀ ਹੈ ਕਿ ਮੈਂ ਆਪਣੇ ਮਨ ਦੀ ਸ਼ਾਂਤੀ ਕਿੱਦਾਂ ਪਾਉਣੀ ਆ, ਵੀ ਮੈਂ ਥੋਟਸ ਆਈ ਜਾਂਦੇ ਆ ਨਾ, ਵੀ ਲੋਕੀ ਬੜਾ ਕੁਛ ਕਰੀ ਜਾਂਦੇ ਆ, ਮੈਂ ਇਹਨਾਂ ਵੱਲ ਵੇਖ ਕੇ ਜਿਹੜੀਆਂ ਚੀਜ਼ਾਂ ਸਿੱਖੀਆਂ ਸਿੱਖੀਆਂ, ਹੁਣ ਮੈਂ ਆਪ ਕਿੱਦਾਂ ਐਕਸਪਲੋਰ ਕਰਾਂ।
ਹੂੰ। ਹਾਂ।
ਉਹ ਆਪ ਕਰਨਾ ਚਾਹੁੰਦਾ ਹੁੰਦਾ ਕਿ ਮੈਂ ਕਿੱਦਾਂ ਕਰਾਂ ਹੁਣ ਕੁਛ ਐਕਸਪਲੋਰ ਨਵਾਂ, ਕਿ ਮੈਂ ਆਪਣੇ ਐਕਸਪੀਰੀਅੰਸ ਤੋਂ, ਕਿਉਂਕਿ ਮੇਨਲੀ ਇਹਦੇ ਵਿੱਚ Siddhartha ਦਾ ਮੇਨ ਫੋਕਸ ਇਹੋ ਸੀ ਕਿ ਮੈਂ ਆਪਣੇ ਐਕਸਪੀਰੀਅੰਸ ਤੋਂ ਸਿੱਖਣਾ ਆ।
ਹੂੰ। ਹਾਂ।
ਹਾਂ, ਮੈਂ ਉਹ ਕਹਿੰਦਾ ਕਿ ਮੈਨੂੰ ਵਧੀਆ ਵਾ ਤੁਸੀਂ ਆਪਣਾ ਦੱਸਣ ਦਾ ਜੇ ਕਿ ਇੱਦਾਂ ਹੁੰਦਾ ਇੱਦਾਂ ਹੁੰਦਾ, ਪਰ ਮੈਂ ਆਪ ਵੇਖਣਾ ਚਾਹੁੰਦਾ, ਮੈਂ ਫੇਸ ਕਰਨਾ ਚਾਹੁੰਦਾ ਉਹਨਾਂ ਚੀਜ਼ਾਂ ਨੂੰ।
ਉਹ ਹਾਂ ਹਾਂ ਹਾਂ। ਹੂੰ। ਹੂੰ। ਉਹ ਸੋਚਦਾ ਹੈ ਕਿ ਜਿੰਨਾ ਕੁ ਸਿੱਖਿਆ ਜਾ ਸਕਦਾ ਸੀ ਸਿੱਖਿਆ ਗਿਆ, ਇਹ ਤਾਂ ਤੰਤਰ ਦੇ ਵਿੱਚ ਫਸੇ, ਇਹ ਤਾਂ ਇਹਨਾਂ ਚੀਜ਼ਾਂ 'ਚ ਫਸੇ ਆ ਕਿ ਕਿਸੇ ਦੇ ਮਨ 'ਤੇ ਕਿੱਦਾਂ ਕਾਬੂ ਪਾਉਣਾ ਆ, ਪਾਣੀ 'ਤੇ ਕਿੱਦਾਂ ਤੁਰਨਾ ਹੈ, ਹਵਾ 'ਚ ਕਿੱਦਾਂ ਉੱਡਣਾ ਹੈ।
ਹੂੰ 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 ਹੂੰ
ਉਹ ਸਾਰੇ ਜਿਹੜੇ ਤੰਤਰ ਵਿੱਦਿਆ ਨਾ ਉਹਦੇ 'ਤੇ ਵਰਕ ਕਰ ਰਹੇ ਹੁੰਦੇ ਆ, ਨਾ ਕਿ ਬਹੁਤ ਜ਼ਿਆਦਾ ਆਪਣੇ ਮਨ 'ਤੇ।
ਹੂੰ
ਅਤੇ Siddhartha ਨੂੰ ਅੰਦਰ ਬੇਚੈਨੀ ਜਿਹੜੀ ਜਿਹੜੀ ਬੇਚੈਨੀ ਉਹਦੇ ਅੰਦਰ ਉਦੋਂ ਹੁੰਦੀ ਜਦੋਂ ਉਹ ਘਰ ਛੱਡਦਾ, ਉਹ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਕਿ ਮੈਂ ਇੰਨਾ ਕੁਛ ਆਪਣੇ ਸਰੀਰ 'ਤੇ ਕਾਬੂ ਪਾ ਲਿਆ ਆ, ਮੈਂ ਇੰਨਾ ਭੁੱਖਾ ਰਹਿ ਲਿਆ ਆ, ਅਤੇ ਇੰਨੀ ਜ਼ਿਆਦਾ ਭੁੱਖ ਭੁੱਖਾ ਰਹਿਣ ਤੋਂ ਬਾਅਦ, ਸਰੀਰ ਨੂੰ ਸੁਕਾਉਣ ਤੋਂ ਬਾਅਦ ਵੀ ਬੇਚੈਨੀ ਅੰਦਰ।
ਹੂੰ ਹੂੰ
ਇਹੀ ਕਾਰਨ ਮੇਰੇ ਖਿਆਲ ਦੇ ਨਾਲ ਹੁੰਦੇ ਆ ਨਾ Siddhartha ਨੂੰ ਮਜਬੂਰ ਕਰ ਦਿੰਦੇ ਆ ਕਿ
ਹੂੰ ਇਹ ਜਿਹੜੇ ਆਪਣੇ ਅੰਦਰੋਂ ਥੋਟਸ ਆਉਂਦੇ ਆ, ਉਹ ਮੇਨ ਕਰ ਦਿੰਦੇ ਕਿ ਜਿਹੜਾ ਮੇਰਾ ਮੇਨ ਫੋਕਸ ਸੀ ਘਰ ਛੱਡਣ ਦਾ, ਕਿ ਮੈਂ ਮਨ ਦੀ ਸ਼ਾਂਤੀ ਲੈ ਕੇ ਆਉਣੀ ਆ, ਅਤੇ ਜੇ ਮੈਂ ਇਹਨਾਂ ਵੱਲ ਫਸ ਗਿਆ, ਇਹ ਦੁਨਿਆਵੀ ਕੰਮਾਂ ਵੱਲ ਫਸ ਗਿਆ, ਜਾਂ ਫਿਰ ਜੋ ਇਹ ਮਨ ਘੜਤ ਚੀਜ਼ਾਂ ਜਿਹੜੀਆਂ ਵਾ ਉਹ ਫਸ ਗਿਆ, ਅਤੇ ਉੱਧਰ ਫਿਰ ਮੈਂ ਫਸਿਆ ਰਹਿ ਜਾਣਾ, ਫਿਰ ਮੈਂ ਜਿਹੜਾ ਮੇਨ ਚੀਜ਼ ਆ ਉਹ ਨਹੀਂ ਕਰ ਸਕਣੀ।
ਹੂੰ। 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 ਹੂੰ।
ਇਸ ਕਰਕੇ ਉਹ ਜਿਹੜੇ ਮੰਕਸ ਹੁੰਦੇ ਆ ਉਹਨਾਂ ਨੂੰ ਛੱਡਦਾ ਆ ਅਤੇ ਉਹ ਆਪਣੇ ਰਾਹ ਦੇ ਵੱਲ ਅੱਗੇ ਵੱਧਦਾ ਆ।
ਹੂੰ।
ਇਸੇ ਕਰਕੇ ਉਦੋਂ ਵੀ ਗੋਵਿੰਦਾ ਨੂੰ ਉਹ ਕਹਿੰਦਾ ਹੈ ਕਿ ਮੈਂ ਵੀ ਹੁਣ ਮੈਂ ਛੱਡਣਾ ਚਾਹੁੰਦਾ ਆ, ਵੀ ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਇਹਨਾਂ ਦੀਆਂ ਜ਼ਿੰਦਗੀਆਂ ਵੀ ਕਿਸੇ ਦੀ ਉਮਰ ਕਿੰਨੀ ਹੋ ਗਈ, ਕੋਈ ਬੁੱਢਾ ਹੋ ਗਿਆ, ਇੱਦਾਂ ਕਰਦਾ ਕਰਦਾ।
ਹਾਂ।
ਉਹਨੂੰ ਇਹ ਕਿ ਮੈਂ ਨਹੀਂ ਇੱਦਾਂ ਕਰਨਾ ਚਾਹੁੰਦਾ, ਵੀ ਮੈਂ ਆਪਣੇ ਐਕਸਪੀਰੀਅੰਸ ਤੋਂ ਸਿੱਖਣਾ ਚਾਹੁੰਦਾ ਹਾਂ।
ਹੂੰ। ਹਾਂ। ਹੂੰ।
ਅਕਸਰ ਆਪਣੇ ਘਰ ਦੇ ਕਹਿ ਦਿੰਦੇ ਆ ਕਿ ਜਾਂ ਤਾਂ ਅਸੀਂ ਦੱਸਣ ਦੇ ਆ ਤੂੰ ਸਮਝ ਜਾ, ਤੇ ਜਾਂ ਫਿਰ ਧੱਕੇ ਖਾ ਕੇ ਸਮਝ ਜਾਏਗਾ। ਸੋ ਇਹਦੇ ਵਿੱਚ ਧੱਕੇ ਖਾਣ ਦਾ ਮਤਲਬ ਹੁੰਦਾ ਕਿ ਜਾਂ ਜਦੋਂ ਤੂੰ ਐਕਸਪੀਰੀਅੰਸ ਕਰੇਗਾ ਕੋਈ ਪ੍ਰੋਬਲਮਸ ਨੂੰ ਫਿਰ ਤੂੰ ਸਮਝੇਗਾ, ਜਾਂ ਫਿਰ ਸਾਡੇ ਤੋਂ ਸਮਝ ਜਾ। ਸੋ Siddhartha ਕਹਿੰਦਾ ਕਿ ਮੈਨੂੰ ਧੱਕੇ ਖਾਣ ਦੋ, ਕੋਈ ਗੱਲ ਨਹੀਂ, ਪਰ ਮੈਂ ਆਪਣੇ ਐਕਸਪੀਰੀਅੰਸ ਤੋਂ ਸਮਝਣਾ ਆ। ਮਤਲਬ ਹਰੇਕ ਬੰਦੇ ਦੀ ਆਪਣੀ ਆਪਸ਼ਨ ਹੈ ਕਿ ਮੈਂ ਕਿਹੜਾ ਪਾਥ ਚੂਜ਼ ਕਰਨਾ।
ਬਿਲਕੁਲ, Siddhartha ਆਪਣੇ ਮਨ ਦੀ ਖੋਜ ਨੂੰ ਪ੍ਰਾਇਓਰਿਟੀ ਦਿੰਦਾ ਹੈ। ਮਹਾਤਮਾ ਬੁੱਧ ਦੇ ਨਾਲ ਇੱਕ ਕਹਾਣੀ ਜੁੜੀ ਹੈ, ਜਦੋਂ ਉਹਨਾਂ ਦੇ ਭਿਕਸ਼ੂ ਬਾਹਰ ਜਾਂਦੇ ਇੱਕ ਵਾਰੀ ਪਿੰਡ ਦੇ ਵਿੱਚ ਤੇ ਉਹ ਮਹਾਤਮਾ ਬੁੱਧ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਸ਼ੁਰੂ ਕਰ ਦਿੰਦੇ ਗਾਲਾਂ ਕੱਢਣੀਆਂ, ਤੇ ਜਦੋਂ ਗੱਲ ਆਉਂਦੀ ਮਹਾਤਮਾ ਬੁੱਧ ਦੇ, ਉਹ ਚਮਤਕਾਰ ਕਰਕੇ ਦਿਖਾਉਂਦੇ ਆ ਤੇ ਲੋਕ ਉਹਨਾਂ ਦੀ ਜੈ ਜੈਕਾਰ ਕਰਨੀ ਸ਼ੁਰੂ ਕਰ ਦਿੰਦੇ ਆ। ਜਦੋਂ ਮਹਾਤਮਾ ਬੁੱਧ ਕੋਲ ਵਾਪਸ ਆਉਂਦੇ, ਜੇ ਮੇਲਾ ਲੱਗਾ ਹੁੰਦਾ ਹੈ, ਉਹ ਪੁੱਛਦੇ ਕੀ ਹੋਇਆ, ਕਹਿੰਦੇ ਤੁਹਾਨੂੰ ਗਾਲਾਂ ਕੱਢਦੇ ਅਸੀਂ ਜਾਦੂ ਕਰਕੇ ਵਿਖਾਇਆ, ਹੁਣ ਸਾਡੇ ਪਿੱਛੇ ਪਿੱਛੇ ਆ ਗਏ।
ਹੂੰ ਹੂੰ
ਫਿਰ ਬੁੱਧ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਮੂਰਖ ਜੇ, ਸਾਡਾ ਜਿਹੜਾ ਪਰਪਸ ਆ ਨਾ ਉਹ ਲਿਬਰੇਸ਼ਨ ਆ, ਆਜ਼ਾਦੀ ਏ, ਮਨ ਨੂੰ ਖੋਜਣਾ ਹੈ, ਤੇ ਚਮਤਕਾਰ ਕਰਕੇ ਦਿਖਾਉਣ ਦੇ ਨਾਲ ਦੁਨੀਆ ਦੇ ਪਿੱਛੇ ਆ ਜਾਊਗੀ, ਪਰ ਤੁਸੀਂ ਸਫਰਿੰਗ ਤੋਂ ਮੁਕਤ ਤਾਂ ਨਹੀਂ ਹੋਣ ਲੱਗੇ, ਤੁਸੀਂ ਦੁੱਖ ਤੋਂ ਮੁਕਤ ਤਾਂ ਨਹੀਂ ਹੋਣ ਲੱਗੇ।
ਹੂੰ ਹੂੰ
Siddhartha ਵੀ ਮੇਰੇ ਖਿਆਲ ਨਾਲ ਇਹ ਚੀਜ਼ ਨੂੰ ਰੀਅਲਾਈਜ਼ ਕਰ ਲੈਂਦਾ ਆ ਕਿ ਚਮਤਕਾਰ ਤਾਂ ਮੈਂ ਸਿੱਖ ਲਿਆ, ਪਰ ਮੇਰੀ ਦੁੱਖ ਤੋਂ ਮੁਕਤੀ ਨਹੀਂ ਹੋ ਰਹੀ ਇੱਥੇ ਰਹਿ ਕੇ।
ਹੂੰ ਮਤਲਬ ਮੇਨ ਫੋਕਸ ਜਿਹੜਾ ਲੋਕਾਂ ਨੂੰ ਮਗਰ ਲਾਉਣਾ ਨਹੀਂ, ਮੇਨ ਫੋਕਸ ਸੀ ਕਿ ਉਹਨਾਂ ਨੇ ਆਪ ਸ਼ਾਂਤੀ ਨੂੰ ਕਿੱਦਾਂ ਲੱਭਣਾ, ਕਿ ਮੈਂ ਆਪਣੇ ਅੰਦਰ ਪੀਸ ਕਿਵੇਂ ਲੈ ਕੇ ਆਵਾਂ।
ਬਿਲਕੁਲ।
ਸੋ ਵਧੀਆ ਤਰੀਕੇ ਨਾਲ ਦੱਸਿਆ ਵਾ ਇਸ ਕਿਤਾਬ ਦੇ ਵਿੱਚ ਸਾਰਾ ਕੁਝ, ਪਰ Siddhartha ਦਾ ਜਿਹੜਾ ਸੱਚ ਦਾ ਰਸਤਾ ਆ ਉਹਦੇ ਵਿੱਚ ਪਿਆਰ ਦਾ ਕੀ ਰੋਲ ਦੱਸਿਆ ਗਿਆ ਹੈ?
ਬਿਲਕੁਲ, ਗੁਰੂ ਸਾਹਿਬ ਕਹਿੰਦੇ ਆ ਕਿ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ।
ਹੂੰ
ਤੇ ਪ੍ਰੇਮ ਦੀ ਗੱਲ ਇਸ ਕਿਤਾਬ ਦੇ ਵਿੱਚ ਬੜੇ ਡੂੰਘੇ ਅਰਥਾਂ ਦੇ ਨਾਲ ਲਿਖੀ ਗਈ ਹੈ ਕਿ ਪ੍ਰੇਮ ਅਸਲ 'ਚ ਹੈ ਕੀ।
ਹੂੰ
Siddhartha ਇੱਕ ਕੁੜੀ ਨੂੰ ਜ਼ਰੂਰ ਮਿਲਦਾ ਆ, ਕਮਲਾ ਨੂੰ, ਜਿਹਦੇ ਬਾਰੇ ਆਪਾਂ ਗੱਲ ਕਰਾਂਗੇ ਹੋਰ ਵੀ, ਪਰ ਉਸ ਕੁੜੀ ਨੂੰ ਮਿਲ ਕੇ ਉਹਨੂੰ ਇਹ ਸਮਝ ਲੱਗ ਜਾਂਦੀ Siddhartha ਨੂੰ ਕਿ ਮੇਰੇ ਅੰਦਰ ਮੋਹ ਵੀ ਹੈਗਾ ਆ, ਕਾਮ ਵਾਸਨਾ ਵੀ ਹੈਗੀ ਹੈ।
ਹੂੰ ਹੂੰ
ਤੇ ਜਦੋਂ ਉਹਨੂੰ ਇਹ ਸਮਝ ਲੱਗਦੀ ਹੈ ਤੇ ਉਹ ਪਿਆਰ ਉਹ ਚੀਜ਼ ਨੂੰ ਸਮਝ ਬੈਠਦਾ ਆ, ਪਿਆਰ ਦੇ ਲਈ ਭੁੱਖਾ ਹੁੰਦਾ ਆ।
ਹੂੰ ਹੂੰ
ਪਰ ਥੋੜੇ ਸਮੇਂ ਤੋਂ ਬਾਅਦ ਉਹਨੂੰ, ਮਤਲਬ ਕਿੰਨੇ ਸਾਲ ਲੰਘ ਜਾਂਦੇ ਆ ਤੇ ਉਹਨੂੰ ਸਮਝ ਆਉਂਦੀ ਹੈ ਕਿ ਪਿਆਰ ਅਸਲ 'ਚ ਹੈ ਕੀ।
ਹੂੰ
ਤੇ ਜਦੋਂ ਗੱਲ ਪਿਆਰ ਦੀ ਆਉਂਦੀ ਹੈ ਤੇ ਇਹ ਗੱਲ ਮੇਰੇ ਖਿਆਲ ਦੇ ਨਾਲ ਸਾਰਿਆਂ ਦੇ ਨਾਲ ਰਿਲੇਟ ਕਰਦੀ ਹੈ ਕਿ ਆਪਾਂ ਅਟੈਚਮੈਂਟ ਨੂੰ ਪਿਆਰ ਸਮਝ ਬੈਠਦੇ ਹਾਂ।
ਹੂੰ ਹੂੰ
ਆਪਾਂ ਸਮਝ ਬੈਠਦੇ ਹਾਂ ਕਿ ਇਸ ਇਨਸਾਨ ਦੇ ਨਾਲ ਮੈਨੂੰ ਪਿਆਰ ਆ, ਇਸ ਇਨਸਾਨ ਤੋਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ।
ਹੂੰ ਹੂੰ
ਪਰ Siddhartha ਸਾਨੂੰ ਦੱਸਦਾ ਹੈ ਕਿ ਪਿਆਰ ਦਾ ਅਸਲੀ ਮਤਲਬ ਕੀ ਹੈ।
ਹੂੰ
ਪਿਆਰ ਉਹ ਕਹਿੰਦਾ ਹੈ ਕਿ ਦੂਜੇ ਇਨਸਾਨ ਨਾਲ ਨਹੀਂ ਹੁੰਦਾ, ਪਿਆਰ ਅੰਦਰ ਉਜਾਗਰ ਹੁੰਦਾ ਹੈ।
ਹੂੰ ਹੂੰ
Siddhartha ਸਾਨੂੰ ਦੱਸਦਾ ਹੈ ਕਿ ਪਿਆਰ ਦੇ ਲਈ ਦੂਜੇ ਇਨਸਾਨ ਦੀ ਜ਼ਰੂਰਤ ਨਹੀਂ ਹੁੰਦੀ, ਪਿਆਰ ਅੰਦਰ ਉਜਾਗਰ ਹੁੰਦਾ ਹੈ। ਪਿਆਰ ਇੱਕ ਇੱਦਾਂ ਦੀ ਖੂਬਸੂਰਤੀ ਅੰਦਰ, ਇੱਦਾਂ ਦੀ ਐਸੈਂਸ ਆ ਜਿਹੜੀ ਆਪਣੇ ਆਪ ਉਜਾਗਰ ਹੁੰਦੀ ਹੈ ਜਦੋਂ ਮਨ ਦੀ ਖੋਜ ਕਰਨ ਦੇ ਲਈ ਇਨਸਾਨ ਨਿਕਲਦਾ ਹੈ।
ਹੂੰ
ਉਹਦੇ ਲਈ ਦੂਜਾ ਇਨਸਾਨ ਹੋਵੇ ਨਾ ਹੋਵੇ ਉਹ ਬਹੁਤ ਜ਼ਿਆਦਾ ਜ਼ਰੂਰੀ ਨਹੀਂ ਹੋ ਜਾਂਦਾ।
ਹੂੰ
ਪਿਆਰ ਜਿੱਦਾਂ ਫੁੱਲਾਂ ਦੇ ਅੰਦਰ ਖੁਸ਼ਬੂ ਹੁੰਦੀ ਹੈ ਨਾ ਕੁਦਰਤ ਵੱਲੋਂ ਹੀ, ਇੱਦਾਂ ਹੀ ਇਨਸਾਨ ਦੇ ਅੰਦਰ ਪਿਆਰ ਹੁੰਦਾ ਹੈ ਕੁਦਰਤ ਵੱਲੋਂ ਹੀ।
ਹੂੰ।
ਪਰ ਅਸੀਂ ਨਾ ਸਮਝ, ਅਸੀਂ ਦੂਜੇ ਇਨਸਾਨ ਦੇ ਨਾਲ ਰਹਿਣ ਨੂੰ, ਦੂਜੇ ਇਨਸਾਨ ਦੇ ਨਾਲ ਇੰਟਰਕੋਰਸ ਕਰਨ ਨੂੰ, ਉਹਨੂੰ ਮਿਲਣ ਨੂੰ ਪਿਆਰ ਸਮਝ ਬੈਠਦੇ ਹਾਂ, ਉਹ ਅਟੈਚਮੈਂਟ ਨੂੰ ਪਿਆਰ ਸਮਝ ਬੈਠਦੇ ਹਾਂ।
ਹੂੰ
ਤੇ Siddhartha ਸਾਨੂੰ ਉਸ ਚੀਜ਼ ਤੋਂ ਮੁਕਤ ਕਰਨ ਦੇ ਵਿੱਚ ਹੈਲਪ ਕਰਦਾ ਹੈ। Siddhartha ਸਾਨੂੰ ਇਹ ਦੱਸਦਾ ਹੈ ਕਿ ਪਿਆਰ ਜਿਹੜਾ ਹੈ ਨਾ, ਉਹ ਸਾਡੇ ਅੰਦਰ ਆ, ਤੇ ਪਿਆਰ ਹਮੇਸ਼ਾ ਇੱਕ ਪਾਸੇ ਦਾ ਹੁੰਦਾ ਆ, ਪਿਆਰ ਹਮੇਸ਼ਾ ਹੁੰਦਾ ਆ।
ਹੂੰ ਹੂੰ ਹੂੰ
ਜਿੱਦਾਂ ਫੁੱਲਾਂ ਦੇ ਵਿੱਚ ਖੁਸ਼ਬੂ ਹੁੰਦੀ ਹੈ, ਪਿਆਰ ਉੱਦਾਂ ਦਾ ਆ।
ਹੂੰ ਹੂੰ
ਪਿਆਰ ਨੂੰ ਦੂਜੇ ਪਰਸਨ ਦੀ ਲੋੜ ਨਹੀਂ ਹੁੰਦੀ। ਇਹ ਚੀਜ਼ ਬੜੇ ਸੋਹਣੇ ਢੰਗ ਨਾਲ ਸਮਝ ਆਉਂਦੀ ਇਸ ਕਿਤਾਬ ਦੇ ਸਿਧਾਂਤਾਂ ਤੋਂ ਸਾਨੂੰ।
ਹੂੰ
ਕਮਲਾ ਦਾ ਜ਼ਿਕਰ ਆਇਆ ਤੇ ਜਦੋਂ Siddhartha ਕਮਲਾ ਨੂੰ ਮਿਲਦਾ ਆ ਤੇ ਉਸ ਤੋਂ ਬਾਅਦ ਦੁਨਿਆਵੀ ਚੀਜ਼ਾਂ ਨਾਲ ਅਟੈਚ ਹੋ ਜਾਂਦਾ ਹੈ। ਇਹਨਾਂ ਚੀਜ਼ਾਂ ਦਾ, ਇਸ ਕੜੀ ਦਾ Siddhartha ਦੀ ਜ਼ਿੰਦਗੀ ਦੇ ਵਿੱਚ ਕੀ ਰੋਲ ਹੁੰਦਾ ਹੈ?
ਜਦੋਂ ਆਪਾਂ ਗੱਲ ਕੀਤੀ ਸੀ ਕਿ Siddhartha ਮੰਕਸ ਨੂੰ ਛੱਡ ਕੇ ਤੇ ਆਪਣੀ ਜਰਨੀ ਵੱਲ ਅੱਗੇ ਵਧ ਜਾਂਦਾ ਹੈ, ਫਿਰ ਉਹਨੂੰ ਇੱਕ ਬੜੀ ਸੁੰਦਰ ਇਸਤਰੀ ਮਿਲਦੀ ਆ ਜਿਹਦਾ ਨਾਮ ਕਮਲਾ ਹੁੰਦਾ ਆ।
ਹੂੰ ਹੂੰ
ਉਹਨੂੰ ਮਿਲਦਾ ਆ ਜਾ ਕੇ, ਉਹਨੂੰ ਕਹਿੰਦਾ ਕਿ ਤੂੰ ਮੈਨੂੰ ਬੜੀ ਖੂਬਸੂਰਤ ਲੱਗਦੀ ਆ ਤੇ ਮੈਂ ਤੇਰੇ ਨਾਲ ਗੱਲਬਾਤ ਕਰਨੀ ਚਾਹੁੰਦਾ ਆ, ਕਿ ਮੈਂ ਤੇਰੇ ਨਾਲ ਅੱਗੇ ਆਪਣੀ ਲਾਈਫ ਜਿਹੜੀ ਆ ਵਧਾਉਣੀ ਚਾਹੁੰਦਾ, ਜ਼ਿੰਦਗੀ ਅੱਗੇ ਵਧਾਉਣੀ ਚਾਹੁੰਦਾ ਆ।
ਹਾਂ ਹੂੰ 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 ਹੂੰ
ਉਹ ਕਹਿੰਦੀ ਕਿ ਤੂੰ ਆਪਣੇ ਵੱਲ ਵੇਖ, ਆਪਣੇ ਕੱਪੜੇ ਵੇਖ, ਵੀ ਉਜੜਿਆ ਪਿਆ ਵਾਂ ਤੂੰ, ਹਨਾ, ਵੀ ਤੂੰ ਕੁਛ ਬਣ ਕੇ ਵਿਖਾ ਮੈਨੂੰ, ਵੀ ਤੂੰ ਕੋਈ ਪੈਸਾ ਕਮਾ, ਕੋਈ ਆਪਣੀ ਸ਼ੋਹਰਤ ਹਾਸਲ ਕਰ, ਫਿਰ ਮੈਂ ਅੱਗੇ ਤੇਰੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਵਧਾ ਸਕਦੀ ਹਾਂ।
ਉਜੜਿਆ ਪਿਆ ਹੁੰਦਾ। ਹੂੰ ਹਾਂ।
ਸੋ Siddhartha ਕਹਿੰਦਾ ਕਿ ਚਲੋ ਜੇ ਨੇਚਰ ਨੂੰ ਇਹ ਪਸੰਦ ਤੇ ਇਹੋ ਹੀ ਸਹੀ, ਕਿਉਂਕਿ ਉਹ ਨਿਕਲਿਆ ਤਾਂ ਐਕਸਪੀਰੀਅੰਸ ਕਰ ਲੈਂਦਾ ਸਾਰਾ ਕੁਝ।
ਹਾਂ ਬਿਲਕੁਲ।
Siddhartha ਐਫਰਟਸ ਲਾ ਕੇ ਇੱਕ ਬੜਾ ਵਧੀਆ ਬਿਜ਼ਨਸਮੈਨ ਬਣਦਾ ਹੈ, ਮਰਚੈਂਟ ਬਣਦਾ ਹੈ।
ਹਾਂ
ਉੱਥੇ ਜਿਹੜਾ ਸਮਾਨ ਖਰੀਦਣ ਦਾ ਅਤੇ ਵੇਚਣ ਦਾ ਉੱਥੇ ਬੜਾ ਵਧੀਆ ਬਿਜ਼ਨਸ ਕਰਦਾ ਹੈ। ਜਿਹੜੇ ਏਰੀਏ ਦੇ ਵਿੱਚ ਉੱਥੇ ਜਾਂਦਾ ਹੈ Siddhartha, ਉਹਦੇ ਲਈ ਬਿਲਕੁਲ ਨਵਾਂ ਏਰੀਆ ਹੁੰਦਾ ਹੈ, ਪਰ ਉਹਦੀ ਗਰੋਥ ਬੜੀ ਵਧੀਆ ਹੁੰਦੀ ਉੱਥੇ ਜਾ ਕੇ।
ਹੂੰ ਹਾਂ ਇਹ ਇਸ ਕਰਕੇ ਕਿਉਂਕਿ ਉਹਨੇ ਆਪਣੇ ਮਨ ਤੇ ਕਾਬੂ ਪਾਉਣਾ ਸਿੱਖਿਆ ਹੁੰਦਾ ਹੈ।
ਹੂੰ ਬਿਲਕੁਲ। ਤੇ ਉਹਨੂੰ ਕੋਈ ਬਹੁਤਾ ਫਰਕ ਵੀ ਨਹੀਂ ਪੈਂਦਾ ਹੁੰਦਾ। ਇਸ ਕਿਤਾਬ ਦੇ ਵਿੱਚ ਦੱਸਿਆ ਕਿ ਜਦੋਂ ਉਹਨੂੰ ਘਾਟਾ ਪੈ ਜਾਂਦਾ ਆ, ਉਹਨੂੰ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਉਹਨੂੰ ਪਤਾ ਕਿ ਮੈਂ ਕੁਛ ਨਹੀਂ ਸੀ ਲੈ ਕੇ ਆਇਆ, ਤੇ ਮੈਂ ਜੇ ਇੰਨਾ ਕੁਛ ਬਣਾ ਤਾ ਆ ਤੇ ਫਿਰ ਜੇ ਮੈਨੂੰ ਘਾਟਾ ਪੈਂਦਾ ਹੈ ਤੇ ਫਿਰ ਮੈਂ ਉਹਨੂੰ ਵੀ, ਜੇ ਇੰਨਾ ਕੁਛ ਬਣਾ ਸਕਦਾ ਤੇ ਮੈਂ ਘਾਟੇ ਨੂੰ ਵੀ ਦੁਬਾਰਾ ਆਪਣਾ ਰਿਕਵਰ ਕਰ ਸਕਦਾ।
ਹੂੰ ਹਾਂ ਰਿਕਵਰ ਕਰ ਸਕਦਾ। ਹੂੰ
ਪਰ ਇਹਦਾ ਹੋਰ ਵੀ ਬੜੇ ਪ੍ਰਭਾਵ ਪੈਂਦੇ ਆ Siddhartha ਦੇ ਉੱਪਰ।
ਹੂੰ
ਇੱਕ ਤਾਂ ਉਹ ਉਲਝ ਗਿਆ ਉਹ ਜੀਵਨ ਦੇ ਵਿੱਚ, ਇੱਕ ਉਹ ਨਸ਼ੇ ਕਰਨ ਲੱਗ ਜਾਂਦਾ ਆ, ਤੇ ਹੋਰ ਵੀ ਜਿੱਦਾਂ ਕਿ ਬੰਦੇ ਕੋਲ ਜਦੋਂ ਮਤਲਬ ਪੈਸਾ ਆ ਜਾਂਦਾ ਆ ਨਾ, ਤੇ ਫਿਰ ਉਹ ਉਸ ਹਿਸਾਬ ਦੇ ਨਾਲ ਰਹਿਣ ਲੱਗ ਜਾਂਦਾ।
ਹੂੰ ਅੱਛਾ। ਹੂੰ
ਇੱਕ ਦਿਨ ਅਚਾਨਕ ਸ਼ੀਸ਼ੇ ਦੇ ਅੱਗੇ ਖਲੋ ਕੇ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਆ ਤੇ ਇੱਕ ਜਗ੍ਹਾ 'ਤੇ ਰੁਕ ਜਾਂਦਾ ਹੈ।
ਹਾਂ ਉਹ ਮੋਟਾ ਵੀ ਹੋ ਗਿਆ ਹੁੰਦਾ ਨਾ।
ਹੂੰ ਹੂੰ ਉਹ ਤੋਂ ਬਾਅਦ ਉਹ ਉਹਨੂੰ ਲੱਗਦਾ ਕਿ ਯਾਰ ਮੈਂ ਇਹ ਉਹ ਕੁਝ ਕਰਨ ਦਿਆਂ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਕਰਨਾ ਹੀ ਨਹੀਂ ਸੀ ਚਾਹੁੰਦਾ, ਤੇ ਅੱਜ ਇਹ ਸਭ ਕਿੱਦਾਂ ਹੋਣ ਦਿਆ।
ਹੂੰ ਹੂੰ
ਫਿਰ ਉਹ ਜਿਹੜਾ ਵਿਚਾਰ ਆ ਇੱਕ ਉਹਦੇ ਦਿਮਾਗ ਦੇ ਵਿੱਚ ਘਰ ਕਰਕੇ ਬਹਿ ਜਾਂਦਾ ਕਿ ਇਹ ਤਾਂ ਮੈਂ ਉੱਧਰ ਆ ਗਿਆ ਜਿੱਧਰ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਂ ਆਉਣਾ, ਪਰ ਇਹ ਜ਼ਿੰਦਗੀ ਮੈਨੂੰ ਕਿੱਧਰ ਲੈ ਕੇ ਆ ਗਈ ਆ।
ਹੂੰ ਹੂੰ ਦੁਨਿਆਵੀ ਪਾਸੇ ਪੂਰਾ ਜਕੜਿਆ ਗਿਆ ਹੁੰਦਾ ਉਹਦੇ 'ਚ, ਉਹ ਜਿਹੜਾ ਕਾਲ ਦਾ ਪੰਜਾ।
ਹੂੰ ਬਿਲਕੁਲ। ਤੇ ਉਹ ਦੇਖਦਾ ਹੈ ਕਿ ਮੇਰੀ ਜ਼ਿੰਦਗੀ ਮੈਂ ਜਿਹੜੇ ਰਸਤੇ 'ਤੇ ਤੁਰਿਆ ਸੀ ਉਹ ਰਸਤੇ ਤੋਂ ਮੈਂ ਭਟਕ ਗਿਆ, ਤੇ ਹੁਣ ਮੈਂ ਉਦੋਂ ਮੈਨੂੰ ਜਾਗ ਆਈ ਜਦੋਂ ਮੈਂ ਵੇਖਿਆ, ਜਿੱਦਾਂ ਬੰਦਾ ਸੁੱਤਾ ਪਿਆ ਨਹੀਂ ਸਾਰੇ ਕੰਮ ਕਰੀ ਜਾਂਦਾ, ਉਹਨੂੰ ਲੱਗਾ ਕਿ ਮੈਂ ਤਾਂ ਸੁੱਤਾ ਪਿਆ ਹੀ ਸਾਰਾ ਕੁਝ ਕਰੀ ਜਾਂਦਾ ਆ, ਅੱਖਾਂ ਖੋਲ੍ਹ ਕੇ ਤਾਂ ਦੇਖਿਆ ਹੀ ਨਹੀਂ।
ਹਾਂ। ਹੂੰ। ਹਾਂ ਹਾਂ ਹਾਂ। ਹੂੰ।
ਤੇ ਜਦੋਂ ਅੱਖਾਂ ਖੋਲ੍ਹ ਕੇ ਦੇਖਿਆ ਉਦੋਂ ਦੇਖਿਆ ਕਿ ਕਿੰਨੇ ਸਾਲ ਬੀਤ ਗਏ ਜਦੋਂ ਮੈਂ ਤੁਰਿਆ ਸੀ ਆਪਣੀ ਜਰਨੀ 'ਤੇ ਘਰਦਿਆਂ ਨੂੰ ਛੱਡ ਕੇ।
ਹਾਂ ਹਾਂ ਹਾਂ।
ਹੁਣ ਅੱਜ ਜੇ ਮੈਂ ਦੇਖਾਂ ਤਾਂ ਕਿੱਥੇ ਆ ਗਿਆ, ਥੋੜ੍ਹੇ ਬਹੁਤੇ ਪੈਸੇ ਕਮਾ ਲਏ ਆ, ਜ਼ਿੰਦਗੀ ਖਰਾਬ ਕਰ ਲਈ, ਆਪਣੀ ਸਿਹਤ ਖਰਾਬ ਕਰ ਲਈ ਹੈ ਨਾ, ਉਲਝ ਗਿਆ ਵਾ ਦੁਨਿਆਵੀ ਚੀਜ਼ਾਂ ਦੇ ਵਿੱਚ।
ਹੂੰ। ਹੂੰ। ਹੂੰ।
ਪਰ ਹੁਣ ਉਹ ਕਹਿੰਦਾ ਸੀ ਕਿ ਇਹ ਮੇਰਾ ਟਰਨਿੰਗ ਪੁਆਇੰਟ ਆ, ਵੀ ਮੈਂ ਪਛਤਾਵਾ ਨਹੀਂ ਲੈ ਕੇ ਚੱਲਣਾ ਚਾਹੁੰਦਾ, ਹੁਣ ਜੋ ਹੋ ਗਿਆ ਸੋ ਹੋ ਗਿਆ।
ਹੂੰ। ਨਿਕਲਿਆ ਤੇ ਮਨ ਦੀ ਖੋਜ ਕਰਨ ਸੀ, ਪਰ ਫਸ ਮੈਂ ਫੇਰ ਤੋਂ ਗਿਆ।
ਹੂੰ
ਘਰ ਛੱਡ ਕੇ ਆਇਆ ਸੀ, ਫਿਰ ਇੱਥੇ ਘਰ ਬਣਾ ਲਿਆ।
ਫਸ ਫੇਰ ਮੈਂ ਹਾਂ ਮਨ ਦੀਆਂ ਉਲਝਣਾਂ ਦੇ ਵਿੱਚ ਹੀ ਫਸ ਗਿਆ।
ਹਾਂ।
ਸੋ ਇਹ ਚੀਜ਼ ਲਾਈਫ ਦੇ ਨਾਲ ਆਪਣੀ ਦੇ ਨਾਲ ਕਿਵੇਂ ਰਿਲੇਟ ਕਰਦੀ ਆ?
ਹੂੰ।
ਆਪਾਂ ਵੀ ਕਈ ਵਾਰ ਕੋਈ ਕੰਮ ਮਿੱਥ ਕੇ ਨਿਕਲਦੇ ਹਾਂ ਘਰੋਂ, ਆਪਾਂ ਲਾਈਫ ਦੇ ਵਿੱਚ ਕੋਈ ਡਿਸੀਜਨਸ ਲਏ ਹੁੰਦੇ ਆ ਵੀ ਮੈਂ ਡਾਕਟਰ ਬਣਨਾ ਆ, ਮੈਂ ਟੀਚਰ ਬਣਨਾ ਆ, ਮੈਂ ਆਹ ਕਰਨਾ ਉਹ ਕਰਨਾ ਹੈ।
ਹੂੰ। ਹੂੰ ਹੂੰ। ਹੂੰ।
ਪਰ ਐਕਚੁਅਲ ਦੇ ਵਿੱਚ ਕੀ ਹੁੰਦਾ ਹੈ ਵੀ ਆਪਾਂ ਨੂੰ ਕੁਝ ਲੋਕ ਇਹੋ ਜਿਹੇ ਮਿਲ ਜਾਂਦੇ ਆ ਜਾਂ ਫਿਰ ਆਪਣੀ ਸੰਗਤ ਕੁਛ ਇਹੋ ਜਿਹੀ ਹੋ ਜਾਂਦੀ ਆ ਵੀ ਆਪਣਾ ਮੇਨ ਮਕਸਦ ਤੋਂ ਧਿਆਨ ਭਟਕ ਜਾਂਦਾ ਹੈ ਅਤੇ ਆਪਾਂ ਕੋਈ ਫਾਲਤੂ ਦੀਆਂ ਗੱਲਾਂ ਦੇ ਵਿੱਚ ਫਸ ਕੇ ਰਹਿ ਜਾਂਦੇ ਹਾਂ।
ਹੂੰ। ਹੂੰ, ਬਿਲਕੁਲ।
ਤੁਸੀਂ ਬੜੇ ਸਾਰੇ ਲੋਕ ਦੇਖੇ ਹੋਣਗੇ ਜਿਹੜੇ ਨੋਰਮਲੀ ਤੁਹਾਨੂੰ ਕਹਿੰਦੇ ਆ ਵੀ ਮੈਂ ਸੋਚਿਆ ਤਾਂ ਸੀ ਕੁਛ ਹੋਰ ਕਰਨ ਦਾ, ਪਰ ਉੱਦਾਂ ਹੋਇਆ ਨਹੀਂ, ਮੈਂ ਫਸ ਕੇ ਰਹਿ ਗਿਆ ਜ਼ਿੰਦਗੀ ਦੇ ਵਿੱਚ, ਮੈਂ ਜਕੜ ਕੇ ਰਹਿ ਗਿਆ।
ਹੂੰ, ਬਹੁਤ ਲਗਭਗ ਹਰ ਰੋਜ਼ ਹੀ ਕੋਈ ਨਾ ਕੋਈ ਮਿਲਦਾ ਹੀ ਹੈ ਇੱਦਾਂ।
ਸੋ ਇਹ ਚੀਜ਼ ਮੈਂ ਆਪਣੀ ਲਾਈਫ ਦੇ ਨਾਲ ਵੀ ਰਿਲੇਟ ਕਰਦਾ ਹੁੰਦਾ ਵੀ ਯਾਰ ਜਦੋਂ ਆਪਾਂ ਕੋਈ ਕੰਮ ਸੋਚਿਆ ਵਾ ਵੀ ਮੈਂ ਕਰਨਾ ਆ, ਤੇ ਸਭ ਤੋਂ ਵਧੀਆ ਗੱਲ ਵੀ ਸਾਰੇ ਆਪਣੀ ਐਨਰਜੀ ਲਾ ਕੇ ਉਸ ਕੰਮ ਨੂੰ ਕਰ ਲਓ।
ਹੂੰ ਹੂੰ। ਬਿਲਕੁਲ।
ਕਿਉਂਕਿ ਜੇ ਤੁਸੀਂ ਸੋਚਿਆ ਵੀ ਮੈਂ ਵੀ ਥੋੜ੍ਹਾ ਜਿਹਾ ਚੱਲ ਇਹ ਤਾਂ ਮੈਂ ਸੋਚਿਆ ਹੀ ਸੋਚਿਆ ਵਾ, ਨਾਲ ਕੁਛ ਹੋਰ ਕਰ ਲਾਂ ਜਾਂ ਫਿਰ ਹੋਰ ਕੁਛ ਕਰ ਲਾਂ, ਫਿਰ ਤੁਸੀਂ ਉੱਥੇ ਉਲਝੇ ਰਹੋਗੇ, ਫਿਰ ਚੰਗੀ ਤਰ੍ਹਾਂ ਨਹੀਂ ਕਰ ਸਕਦੇ।
ਹੂੰ। ਹੂੰ। ਜ਼ਿੰਦਗੀ ਦਾ ਇੱਕ ਬੜਾ ਸੋਹਣਾ ਰੰਗ ਹੈ ਕਿ ਇਹ ਦੁਬਾਰਾ ਦੁਬਾਰਾ ਨਹੀਂ ਮਿਲਦੀ, ਅਤੇ ਇਸ ਕਰਕੇ ਜਿੰਨਾ ਵੀ ਐਕਸਪਲੋਰ ਕੀਤਾ ਜਾ ਸਕਦਾ ਮੇਰੇ ਖਿਆਲ ਦੇ ਨਾਲ ਕਰ ਲੈਣਾ ਚਾਹੀਦਾ, ਅਤੇ ਮਨ ਦੀ ਖੋਜ ਕਰਨੀ ਬੜੀ ਵੱਡੀ ਗੱਲ ਆ।
ਹੂੰ ਬਿਲਕੁਲ।
ਸੈਲਫ ਐਨਾਲਿਸਿਸ, ਸੈਲ ਆਪਣੀ ਸੈਲਫ ਡਿਸਕਵਰੀ, ਇਹ ਉਹਨਾਂ ਸਾਰੀਆਂ ਵੱਡੀਆਂ ਚੀਜ਼ਾਂ 'ਚੋਂ ਇੱਕ ਹੈ ਜਿਹੜੀਆਂ ਇਨਸਾਨ ਕਰ ਸਕਦਾ ਹੈ ਜਿੰਦਾ ਰਹਿੰਦੇ ਰਹਿੰਦੇ।
ਹੂੰ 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 ਸੋ ਵਿਚਾਰ ਜਿਹੜੇ ਆ ਉਹ ਸਾਡੇ ਦਿਮਾਗ ਦੇ ਵਿੱਚ ਕੱਲ੍ਹ ਨੂੰ ਆਉਣੇ ਆਉਣੇ ਆ।
ਹਾਂ।
ਆਫਟਰ ਲਾਈਫ ਦੇ ਵਿੱਚ ਸਾਡੇ ਜਦੋਂ ਅਸੀਂ ਬੁੱਢੇ ਹੋ ਜਾਣਾ ਉਦੋਂ ਦਿਮਾਗ ਦੇ ਵਿੱਚ ਵਿਚਾਰ ਹੀ ਤਾਂ ਚੱਲਣੇ ਆ।
ਬਿਲਕੁਲ।
ਸੋ ਚਾਹੇ ਸਰੀਰ ਸਾਡਾ ਚੱਲੇ ਨਾ ਚੱਲੇ, ਪਰ ਦਿਮਾਗ ਦੇ ਵਿੱਚ ਵਿਚਾਰ ਚੱਲਦੇ ਹੀ ਰਹਿਣੇ ਆ।
ਹੂੰ।
ਸੋ ਇੱਦਾਂ ਹੀ Siddhartha ਦੇ ਦਿਮਾਗ ਦੇ ਵਿੱਚ ਉਹ ਸਾਰੇ ਵਿਚਾਰ ਜਿਹੜੇ ਘਰ ਕਰਕੇ ਬਹਿ ਜਾਂਦੇ ਆ। ਅਤੇ ਫਿਰ ਬੰਦਾ ਜਦੋਂ ਸੋਚਦਾ ਨਾ ਵੀ ਮੈਂ ਤਾਂ ਫਸ ਗਿਆ ਫੇਰ ਯਾਰ, ਪਰ ਹੁਣ ਦੂਜੀ ਵਾਰੀ ਨਹੀਂ, ਇੱਕ ਵਾਰੀ ਤਾਂ ਮੈਂ ਭਟਕ ਗਿਆ, ਹੁਣ ਦੂਜੀ ਵਾਰੀ ਮੈਂ ਤੋਂ ਅਜੇ ਵੀ ਟਾਈਮ ਹੈਗਾ ਵਾ, ਅਜੇ ਮੈਂ ਭਟਕਣਾ ਨਹੀਂ ਚਾਹੁੰਦਾ।
ਹੂੰ ਹੂੰ। ਹਾਂ। ਹਾਂ। ਹੂੰ ਹੂੰ ਹੂੰ।
ਉਹ ਤੋਂ ਬਾਅਦ ਇੱਕ ਛੋਟੀ ਜਿਹੀ ਹੁੰਦਾ ਹੈ ਜਦੋਂ Siddhartha ਆਪਣਾ ਘਰ ਬਾਰ ਛੱਡ ਕੇ, ਕਮਲਾ ਨੂੰ ਛੱਡ ਕੇ ਇੱਕ ਨਦੀ ਦੇ ਕਿਨਾਰੇ ਆ ਕੇ ਬਹਿ ਜਾਂਦਾ ਆ।
ਹਾਂ।
ਉਹ ਨਦੀ ਉਹਨੂੰ ਕੀ ਸਿਖਾਉਂਦੀ ਆ, ਉਹਦੇ ਵੱਲ ਦੇਖਦਾ ਰਹਿੰਦਾ, ਕੀ ਸਿੱਖਦਾ ਹੈ ਉਹਦੇ ਉੱਤੋਂ?
ਹਾਂਜੀ, ਉੱਥੇ ਨਦੀ ਦੇ ਵਿੱਚ ਨਾ ਇੱਕ ਉਹਨੂੰ ਇਨਸਾਨ ਮਿਲਦਾ ਆ ਫੈਰੀਮੈਨ। ਤੇ ਉਸ ਇਨਸਾਨ ਨੂੰ ਜਦੋਂ ਮਿਲਦਾ ਹੈ ਨਾ, ਤੇ ਉਹ ਇਨਸਾਨ ਉਹਨੂੰ ਕੋਲ ਰੱਖ ਲੈਂਦਾ ਹੈ ਆਪਣੇ। ਉਹ ਕਹਿੰਦਾ ਹੈ ਕਿ ਤੂੰ ਭਟਕ ਗਿਆ ਹੈ, ਮੈਨੂੰ ਪਤਾ ਆ, ਤੇ ਹੁਣ ਤੇਰੇ ਕੋਲ ਕੁਝ ਨਹੀਂ ਹੈਗਾ ਦੁਨੀਆ ਦੇ ਵਿੱਚ। ਉਹ ਕੋਈ ਉਹ ਤੋਂ ਪੈਸਾ ਨਹੀਂ ਲੈਂਦਾ, ਕੋਈ ਉਹਨੂੰ ਘਰੇ ਰੱਖਣ ਦੇ ਪੈਸੇ ਨਹੀਂ ਲੈਂਦਾ। ਉਹ ਸਿਰਫ ਉਹਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਰਹਿ ਤੇ ਮੇਰੇ ਨਾਲ ਥੋੜਾ ਬਹੁਤ ਕੰਮ ਕਾਰ ਕਰਾ, ਲੋਕਾਂ ਨੂੰ ਮੈਂ ਨਦੀ ਪਾਰ ਕਰਾਉਣਾ, ਤੂੰ ਵੀ ਮੇਰੇ ਨਾਲ ਹੈਲਪ ਕਰ, ਤੇ ਜੋ ਵੀ ਸਿੱਖਿਆ ਜਾਂਦਾ ਨਦੀ ਕੋਲੋਂ ਸਿੱਖਿਆ ਮੈਂ ਜ਼ਿੰਦਗੀ ਦੇ ਵਿੱਚ, ਤੇ ਤੂੰ ਵੀ ਸਿੱਖ। ਇਸ ਕਿਤਾਬ ਦਾ ਸਭ ਤੋਂ ਵੱਡਾ ਲੈਸਨ Siddhartha ਇੱਥੇ ਇਹ ਸਿੱਖਦਾ ਆ, ਨਦੀ ਨੂੰ ਦੇਖਦਿਆਂ ਦੇਖਦਿਆਂ ਉਹ ਦੇਖਦਾ ਹੈ ਕਿ ਨਦੀ ਇੱਕ ਸਮੇਂ ਬਦਲ ਵੀ ਰਹੀ ਹੈ, ਸਾਰਾ ਕੁਝ ਬਦਲ ਰਿਹਾ ਹੈ ਨਦੀ ਦੇ ਵਿੱਚ, ਤੇ ਕੁਝ ਬਦਲ ਵੀ ਨਹੀਂ ਰਿਹਾ। ਪਾਣੀ ਉਦਾਂ ਦਾ ਉਦਾਂ ਹੀ, ਪਾਣੀ ਆ ਰਿਹਾ, ਪਾਣੀ ਜਾ ਰਿਹਾ। ਉਹ ਦੇਖਦਾ ਹੈ ਜ਼ਿੰਦਗੀ ਦੇ ਸਾਰੇ ਰੰਗ ਉਸ ਨਦੀ ਦੇ ਵਿੱਚ, ਉਹ ਦੁੱਖ, ਸੁੱਖ, ਪਿਆਰ, ਮੋਹ, ਜੋ ਵੀ ਹੋ ਸਕਦਾ ਹੈ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਉਹ ਉਸ ਚੀਜ਼ ਨੂੰ ਦੇਖਦਾ। ਉਹ ਦੇਖਦਾ ਹੈ ਭੂਤਕਾਲ ਨੂੰ, ਬੀਤੇ ਕੱਲ ਨੂੰ, ਉਹ ਦੇਖਦਾ ਹੈ ਆਉਣ ਵਾਲੇ ਸਮੇਂ ਨੂੰ, ਤੇ ਉਹ ਦੇਖਦਾ ਹੈ ਕਿ ਸਾਰਾ ਕੁਝ ਸਮੇਂ ਦਾ ਇਲੂਜ਼ਨ ਆ, ਇੱਕ ਭਰਮ ਆ। ਜੋ ਵੀ ਹੈ ਅੱਜ, ਜੋ ਮੇਰੇ ਸਾਹਮਣੇ ਪਾਣੀ ਲੰਘ ਰਿਹਾ ਨਾ, ਸਿਰਫ ਇਹੀ ਅਸਲੀ ਪਾਣੀ ਹੈ। ਜੋ ਆ ਰਿਹਾ, ਜੋ ਜਾ ਰਿਹਾ ਹੈ, ਉਹ ਸਾਰਾ ਕੁਝ ਭੁਲੇਖਾ ਆ ਮਨ ਦਾ।
ਮਤਲਬ ਦੁਨੀਆ ਤੇ ਵੀ ਲੋਕੀ ਇਦਾਂ ਹੀ ਆ ਰਹੇ ਆ, ਜਾ ਰਹੇ ਆ, ਸਾਰਾ ਦੁਨੀਆ ਵੀ ਇਦਾਂ ਹੀ ਚੱਲ ਰਹੀ ਹੈ ਸਮੇਂ ਦੇ ਨਾਲ।
ਜੋ ਆਪਾਂ ਇਕੱਠਾ ਕਰ ਲਿਆ ਆ, ਉਹ ਸਾਰਾ ਖਤਮ ਹੋ ਜਾਣਾ ਇੱਕ ਸਮੇਂ ਤੇ। ਤੁਸੀਂ ਇਹ ਸੋਚ ਕੋ ਤੁਸੀਂ ਇਹ ਸੋਚ ਕੇ ਦੇਖੋ ਕਿ ਜਦੋਂ ਆਪਾਂ ਇਸ ਕਮਰੇ ਤੋਂ ਬਾਹਰ ਚਲੇ ਗਏ ਆ, ਤੇ ਇਸ ਕਮਰੇ ਦੀ ਹੋਂਦ ਖਤਮ ਆ ਇੱਕ ਤਰੀਕੇ ਨਾਲ। ਇਸ ਕਮਰੇ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਹੈ ਨਾ, ਉਹਨਾਂ ਦੀ ਹੋਂਦ ਸਿਰਫ ਸਾਡੇ ਮਨ ਦੇ ਨਾਲ। ਜਦੋਂ ਆਪਾਂ ਨਹੀਂ ਹੈਗੀ, ਇਹਨਾਂ ਦੀ ਹੋਂਦ ਵੀ ਖਤਮ ਹੋ ਜਾਂਦੀ ਹੈ। ਹਾਲਾਂਕਿ Siddhartha ਦਾ ਐਕਸਪੀਰੀਅੰਸ ਇੰਨਾ ਕੁ ਜ਼ਿਆਦਾ ਹੁੰਦਾ ਆ, ਇੰਨੀ ਕੁ ਵੱਡੀ ਜਰਨੀ ਹੈ ਕਿ ਉਹਨੂੰ ਆਪਾਂ ਸ਼ਬਦਾਂ ਦੇ ਵਿੱਚ ਨਹੀਂ ਜਕੜ ਸਕਦੇ, ਸ਼ਬਦਾਂ ਦੇ ਵਿੱਚ ਪਰੋ ਕੇ ਨਹੀਂ ਕਹਿ ਸਕਦੇ ਕਿ ਉਹ ਕੀ ਐਕਸਪੀਰੀਅੰਸ ਕਰਦਾ ਹੈ। ਪਰ ਜੋ ਵੀ ਉਹ ਐਕਸਪੀਰੀਅੰਸ ਕਰਦਾ ਹੈ, ਉਹ ਬਿਯੋਂਡ ਲਾਈਫ ਹੁੰਦਾ ਹੈ। ਉੱਥੇ ਉਹਦੀ ਅਸਲੀ ਲਿਬਰੇਸ਼ਨ ਹੁੰਦੀ, ਉੱਥੇ ਉਹਦੀ ਅਸਲੀ ਮਨ ਦੀ ਮੁਕਤੀ ਹੁੰਦੀ, ਜਦੋਂ ਉਸ ਨਦੀ ਦੇ ਕੰਢੇ ਤੇ ਬਹਿ ਕੇ ਸਾਰਾ ਕੁਝ ਦੇਖਣਾ ਸ਼ੁਰੂ ਕਰ ਦਿੰਦਾ। ਉਹਨੂੰ ਨਦੀ ਨੂੰ ਦੇਖਦਿਆਂ ਦੇਖਦਿਆਂ ਜ਼ਿੰਦਗੀ ਦੇ ਸਾਰੇ ਰੰਗ ਦੇਖਣੇ ਸ਼ੁਰੂ ਹੋ ਜਾਂਦੇ ਆ, ਤੇ ਉਹਦੇ ਅੰਦਰ ਇੱਕ ਡੂੰਘੀ ਸ਼ਾਂਤੀ ਘਰ ਕਰ ਜਾਂਦੀ ਹੈ। ਉਹਨੂੰ ਇੰਨਾ ਸਵਾਦ ਆਉਂਦਾ ਹੈ ਜ਼ਿੰਦਗੀ ਜੀਣ ਦਾ। ਉੱਥੇ ਜਾ ਕੇ ਉਹਨੂੰ ਅਸਲੀ ਪਿਆਰ ਮਹਿਸੂਸ ਹੁੰਦਾ। ਉੱਥੇ ਜਾ ਕੇ ਉਹ ਜਿਹੜੀ ਫੁੱਲਾਂ ਦੀ ਮਹਿਕ ਆ ਨਾ, ਜਿਹੜੀ ਆਪਣੇ ਆਪ ਉੱਠਦੀ ਹੈ, ਉਹਦੇ ਅੰਦਰ ਉਹ ਉੱਠਣੀ ਸ਼ੁਰੂ ਹੋ ਜਾਂਦੀ ਹੈ। ਤੇ ਫਿਰ ਜਿਹੜਾ ਉਹ ਬੇੜੀ ਵਾਲਾ ਇਨਸਾਨ ਹੁੰਦਾ ਜਿਹੜਾ ਉਹਨੂੰ ਲੈ ਕੇ ਜਾਂਦਾ ਨਦੀ ਦੇ ਕੰਢੇ, Siddhartha ਨੂੰ ਪਤਾ ਲੱਗਦਾ ਹੈ ਕਿ ਇਹ ਇਨਸਾਨ ਮੇਰੇ ਤੋਂ ਪਹਿਲਾਂ ਹੀ ਮੁਕਤ ਹੋਇਆ ਸੀ ਜੀਵਨ ਤੋਂ। ਤੇ ਉਸ ਇਨਸਾਨ ਨੇ ਦੇਖ ਲਿਆ ਹੁੰਦਾ ਕਿ Siddhartha ਦੇ ਅੰਦਰ ਉਹ ਪੋਟੈਂਸ਼ੀਅਲ ਆ, Siddhartha ਉਸ ਜੀਨ ਨੂੰ ਲੈ ਕੇ ਪੈਦਾ ਹੋਇਆ ਕਿ ਮੈਂ ਮੁਕਤ ਹੋਣਾ ਹੈ ਤੇ ਮੈਂ ਬੜੇ ਸਾਰੇ ਲੋਕਾਂ ਨੂੰ ਆਜ਼ਾਦ ਕਰਨਾ ਹੈ। ਸਭ ਤੋਂ ਜ਼ਰੂਰੀ ਗੱਲ ਕਿ ਇਨਸਾਨ ਦੀ ਆਪਣੀ ਆਪਣੀ ਖੋਜ ਆ, ਤੇ ਇਨਸਾਨ ਦੇ ਲਈ ਸੈਲਫ ਡਿਸਕਵਰੀ ਉਹਨਾਂ ਖੋਜਾਂ ਦੇ ਵਿੱਚੋਂ ਸਭ ਤੋਂ ਵੱਡੀ ਖੋਜ ਹੈ ਜਿਹੜੀ ਇਨਸਾਨ ਨੂੰ ਕਰਨੀ ਚਾਹੀਦੀ ਹੈ। ਮੇਰਾ ਮੰਨਣਾ ਇਹ ਹੈ, ਤੇ ਇਸ ਕਿਤਾਬ ਦੇ ਵੱਲੋਂ ਵੀ ਸਾਨੂੰ ਇਹੀ ਸਿੱਖਿਆ ਜਾਂਦਾ ਹੈ ਕਿ self discovery is one of the most essential discoveries a human can make.
ਬਿਲਕੁਲ, ਅਸੀਂ ਲਾਈਫ ਸਾਡੀ ਜ਼ਿੰਦਗੀ ਚੱਲਦੀ ਰਹਿਣੀ ਆ ਤੇ ਇਹ ਜਿੰਨੇ ਸਾਲ ਸਾਨੂੰ ਮਿਲੇ ਆ ਉਨੇ ਸਾਲ ਅਸੀਂ ਭੋਗ ਕੇ ਜਾਣੇ ਆ।
ਹਾਂ ਹਾਂ
ਉਹਦੇ ਵਿੱਚ ਦੁਨਿਆਵੀ ਚੀਜ਼ਾਂ ਦੇ ਵਿੱਚ ਤੇ ਸਾਨੂੰ ਰਹਿਣਾ ਪੈਣਾ, ਕਿਉਂਕਿ ਅੱਜ ਦੀ ਲਾਈਫ ਜਿਹੜੀ ਇੱਦਾਂ ਚੱਲਣ ਡਈ ਆ।
ਹੂੰ ਹੂੰ ਹੂੰ
ਪਰ ਥੋੜ੍ਹਾ ਬਹੁਤਾ ਟਾਈਮ ਸਾਨੂੰ ਕੱਢਣਾ ਚਾਹੀਦਾ ਹੈ ਕਿ ਅਸੀਂ ਮਨ ਨੂੰ ਸ਼ਾਂਤ ਕਿਵੇਂ ਰੱਖਣਾ ਆ, ਇਹ ਵੀ ਦੇਖੀਏ, ਆਪਣੇ ਆਪ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰੀਏ ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਐਕਸਪਲੋਰ ਕਰੀਏ।
ਹੂੰ ਇਹ ਚੀਜ਼ ਜ਼ਰੂਰੀ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਨੂੰ ਅਫੈਕਟ ਨਾ ਕਰਨ ਬਹੁਤ ਜ਼ਿਆਦਾ, ਕਿ ਅੱਜ ਸਾਡੇ ਕੋਲ ਫੋਨ ਆ ਤੇ ਕੱਲ੍ਹ ਫੋਨ ਨਹੀਂ ਹੈਗਾ ਤੇ ਬੜਾ ਵੱਡਾ ਦੁੱਖ ਦਾ ਕਾਰਨ ਨਾ ਬਣ ਜਾਏ।
ਹੂੰ ਹੂੰ
ਥੋੜ੍ਹਾ ਬਹੁਤ ਦੁੱਖ ਤਾਂ ਆਉਣਾ ਹੀ ਹੈ।
ਹੂੰ ਹੂੰ ਹੂੰ
ਕੋਈ ਇਨਸਾਨ ਜ਼ਿੰਦਗੀ 'ਚ ਹੈਗਾ ਹੈ ਤੇ ਕੱਲ੍ਹ ਨੂੰ ਨਹੀਂ ਹੈਗਾ, ਉਹ ਇੱਕ ਅਟੈਚਮੈਂਟ ਹੋ ਜਾਂਦੀ, ਹਿਊਮਨ ਇਮੋਸ਼ਨ ਆ।
ਹੂੰ ਹੂੰ
ਜੇ ਉਹ ਜੁੜਿਆ ਹੈ ਤੇ ਉਹ ਟੁੱਟਣਾ ਤਾਂ ਹੈ ਹੀ ਹੈ।
ਹੂੰ
ਜਿੱਦਾਂ ਕੱਚ ਦਾ ਗਲਾਸ ਤੁਸੀਂ ਇੱਕ ਵਾਰੀ ਘਰੇ ਲਿਆਂਦਾ ਤੇ ਉਹ ਕੱਚ ਦੀ ਜਿਹੜੀ ਬਣਤਰ ਆ ਨਾ, ਉਹ ਬਣਤਰ ਦੇ ਵਿੱਚ ਹੀ ਉਹਦਾ ਟੁੱਟਣਾ ਲਿਖਿਆ ਆ।
ਹੂੰ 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 ਹੂੰ
ਕੋਈ ਵੀ ਚੀਜ਼ ਜ਼ਿੰਦਗੀ ਦੇ ਵਿੱਚ ਆ ਗਈ, ਉਹ ਜਾ ਸਕਦੀ ਹੈ, ਪਰ ਇਹ ਕਿ ਉਹ ਇੰਨੀ ਜ਼ਿਆਦਾ ਇਫੈਕਟ ਨਾ ਕਰੇ।
ਹੂੰ ਹੂੰ
ਉਹਦੇ ਨਾਲ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹ ਸਮਝਾ ਕੇ ਰੱਖਣਾ ਕਿ ਇਹ ਰਿਸ਼ਤਾ, ਇਹ ਜ਼ਿੰਦਗੀ ਦੇ ਵਿੱਚ ਜੋ ਵੀ ਹੈ, ਇਹ ਸਾਰੀਆਂ ਚੀਜ਼ਾਂ ਇਹ ਪਤਾ ਨਹੀਂ ਕਦੋਂ ਚਲੀਆਂ ਜਾਣੀਆਂ।
ਹੂੰ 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 ਸੋ ਉਸ ਚੀਜ਼ ਨੂੰ ਆਪਣਾ ਅੱਖਾਂ ਖੋਲ੍ਹ ਕੇ ਦੇਖਣਾ, ਐਕਸਪੀਰੀਅੰਸ ਕਰਨਾ ਹਰੇਕ ਚੀਜ਼ ਨੂੰ। ਸੋ ਮੈਨੂੰ ਲੱਗਦਾ ਕਿ ਕੈਮਰੇ ਦੇ ਵਿੱਚ ਦਿਖਾਈ ਨਹੀਂ ਹੈ ਕਿਤਾਬ ਇਹ।
ਦਿਖਾਈ ਸੀ ਸ਼ੁਰੂ 'ਚ।
ਅੱਛਾ, ਮੈਂ ਭੁੱਲ ਗਿਆ।
ਹਾਂ।
ਇਸ ਕਿਤਾਬ ਨੂੰ ਜ਼ਰੂਰ ਪੜ੍ਹਿਓ ਅਤੇ ਇਸ ਕਿਤਾਬ ਦੇ ਵਿੱਚ ਬੜੀ ਸੌਖੀ ਭਾਸ਼ਾ ਦੇ ਵਿੱਚ ਲਿਖੀ ਆ ਅਤੇ ਬੜੀਆਂ ਸੋਹਣੀਆਂ ਸਿੱਖਿਆਵਾਂ ਦਿੱਤੀਆਂ ਨੇ ਇਸ ਕਿਤਾਬ ਨੇ ਸਾਨੂੰ, ਜੋ ਮੈਂ ਪੜ੍ਹੀ ਸੀ ਮੈਨੂੰ ਵਧੀਆ ਲੱਗਾ ਅਤੇ ਹੁਣ ਫੇਰ ਦੁਬਾਰਾ ਪੜ੍ਹੀ ਅਤੇ ਵਧੀਆ ਸਟੋਰੀ ਐਕਸਪਲੇਨ ਕੀਤੀ ਆ, ਕਾਫੀ ਕੁਝ ਸਿੱਖਣ ਨੂੰ ਮਿਲਦਾ ਆ।
ਹੂੰ।
ਮਤਲਬ ਐਡੀ ਔਖੀ ਕਿਤਾਬ ਨਹੀਂ ਹੈਗੀ ਇਹ, ਇਹ ਮਤਲਬ ਸੌਖੀ ਕਿਤਾਬ ਆ। ਸੋ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਦੇਖ ਕੇ ਕਿੱਦਾਂ ਦਾ ਲੱਗਾ ਅਤੇ ਇਸ ਕਿਤਾਬ ਨੂੰ ਜ਼ਰੂਰ ਟਰਾਈ ਕਰਿਓ ਪੜ੍ਹਨ ਦਾ, ਕਿਉਂਕਿ ਸੌਖੀ ਕਿਤਾਬ ਆ ਇਹ, ਬਹੁਤ ਔਖੀ ਹੈਗੀ ਨਹੀਂ ਆ।